ਜਿਹੜੇ ਲੋਕ ਜਾਲੀ SC certificate ਬਣਾ ਕੇ ਨੌਕਰੀਆਂ ਕਰ ਰਹੇ ਨੇ, ਉਹ ਸਰਕਾਰ ਨੂੰ ਵੀ ਜਿਹੜਾ ਹੈਗਾ ਨੁਕਸਾਨ ਦੇ ਰਹੇ ਨੇ, ਸਰਕਾਰੀ ਖਜ਼ਾਨੇ ਤੇ ਵੀ ਉਹ ਬੋਝ ਹੈ ਜੀ।
ਹੂੰ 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 ਹੂੰ
46 ਦਿਨ ਹੋ ਗਏ, ਨਾ ਤਾਂ ਸਰਕਾਰ ਦਾ ਕੋਈ ਨੁਮਾਇੰਦਾ ਆਇਆ, ਨਾ ਸਰਕਾਰ ਨੇ ਸਾਡੇ ਕੋਲ ਕੋਈ ਸੁਨੇਹਾ ਭੇਜਿਆ।
ਹੂੰ
ਦੇਖੋ, ਇਹ ਤਾਂ ਹੈ ਨਹੀਂ ਵੀ ਸਰਕਾਰ ਨੂੰ ਪਤਾ ਨਹੀਂ ਲੱਗ ਰਿਹਾ।
ਹੂੰ
ਅਸੀਂ ਧਰਨੇ ਤੇ ਬੈਠੇ ਆ, 2 ਦਿਨ ਬਾਅਦ ਹੀ ਸਰਕਾਰ ਦੀ ਇੰਟੈਲੀਜੈਂਸ ਐਡੀ ਮਜ਼ਬੂਤ ਹੈ, ਉਹਨਾਂ ਨੂੰ ਪਤਾ ਲੱਗ ਜਾਂਦਾ ਜੀ।
ਹੂੰ ਸ਼ੈਂਕੀ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਕੀ ਗੱਲ, ਕੋਈ ਐਸਸੀ ਸਮਾਜ ਦਾ ਨੁਮਾਇੰਦਾ ਚੁਣ ਕੇ ਸਰਕਾਰ 'ਚ ਗਿਆ ਨਹੀਂ ਹੈਗਾ? ਕੀ ਉਹਨਾਂ ਨੂੰ ਨਹੀਂ ਦਿਖਦਾ ਵੀ ਸਾਡੇ ਸਮਾਜ ਦੇ ਲੋਕਾਂ ਦੇ ਨਾਲ ਲੰਮੇ ਸਮੇਂ ਤੋਂ ਧੱਕਾ ਹੁੰਦਾ ਆ ਰਿਹਾ? ਇਲੈਕਸ਼ਨ 'ਚ ਜਾਣ ਤੋਂ ਪਹਿਲਾਂ, ਚੁਣਨ ਤੋਂ ਪਹਿਲਾਂ ਬੜੀਆਂ ਬੜੀਆਂ ਗੱਲਾਂ ਕਰਦੇ ਆ ਵੀ ਅਸੀਂ ਸਮਾਜ ਦੀ ਰੱਖਿਆ ਕਰਾਂਗੇ, ਨਾਲ ਹੋ ਕੇ ਤੁਰਾਂਗੇ, ਮੋਢੇ ਨਾਲ ਮੋਢ, ਉਸ ਤੋਂ ਬਾਅਦ ਸਮਾਜ ਬਦਲ ਜਾਂਦਾ, ਕੋਈ ਨਹੀਂ ਆਇਆ ਹਾਲ ਤੱਕ।
जो यहाँ मैंने सुना है, एक तो बाबा साहब की तस्वीर लेके उन्होंने ये पंजाब में सत्ते में आ गए। बाबा साहब की तस्वीर अभी सरकारी दफ्तरों में लग गई, लेकिन बाबा साहब के विचारों पर चलने वाली सरकार नहीं है।
ਦੇਖੋ, ਇਹੀ ਤਾਂ ਸਾਡੀ ਤਰਾਸਦੀ ਹੈ ਜੀ।
ਹੂੰ
ਜਿਨ੍ਹਾਂ ਨੂੰ ਅਸੀਂ ਜਿਤਾ ਕੇ ਭੇਜਦੇ ਆ, ਜਿਹੜੇ ਬਾਬਾ ਸਾਹਿਬ ਦੀ ਫੋਟੋ ਲੈ ਕੇ, ਬਾਬਾ ਸਾਹਿਬ ਦਾ ਨਿਸ਼ਾਨ ਲੈ ਕੇ, ਬਾਬਾ ਸਾਹਿਬ ਦਾ ਓਟ ਆਸਰਾ ਲੈ ਕੇ ਸਾਡੇ ਕੋਲੋਂ ਵੋਟਾਂ ਮੰਗਣ ਆਉਂਦੇ ਨੇ, ਜਦੋਂ ਸੀਟ ਤੇ ਬਹਿ ਜਾਂਦੇ ਨੇ ਉਦੋਂ ਭੁੱਲ ਜਾਂਦੇ ਨੇ ਬਾਬਾ ਸਾਹਿਬ ਕੌਣ ਨੇ।
ਹਾਂ ਹੂੰ
ਅਗਰ ਤੁਹਾਡੇ ਕੋਲ ਵੀ ਰਿਕਾਰਡ ਹੋਊਗਾ ਜੀ, ਤੁਸੀਂ ਜਿਹੜੀ ਹੁਣ 26 ਜਨਵਰੀ ਨੂੰ ਜਿੰਨੇ ਆ ਉਹਨਾਂ ਦੇ ਭਾਸ਼ਣ ਹੋਏ ਨੇ, ਜਿੰਨੇ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਦੇ ਮੰਤਰੀਆਂ ਦੇ, ਐਮਐਲਏਆਂ ਦੇ ਭਾਸ਼ਣ ਹੋਏ ਨੇ, ਕਿਸੇ ਜਿਹੜੇ ਜ਼ਿਲ੍ਹੇ ਦੇ ਵਿੱਚ ਬਾਬਾ ਸਾਹਿਬ ਦਾ ਨਾਮ ਹੀ ਨਹੀਂ ਲਿੱਤਾ ਗਿਆ ਜੀ।
ਹੂੰ
इस सरकार से आने वाले समय में हमारी जंग होगी। हम हमारे हक और अधिकार की लड़ाई हमारे प्लेटफॉर्म पर लड़ेंगे।
ਹੂੰ ਹੂੰ
ਜਿਹੜੇ ਅਫਸਰ, ਜਿਹੜੇ ਐਮਐਲਏ, ਜਿਹੜੇ ਐਮਪੀ ਬਾਬਾ ਸਾਹਿਬ ਦਾ ਆਸ਼ੀਰਵਾਦ ਲੈ ਕੇ ਅੱਜ ਕਿਤੇ ਬੈਠੇ ਨੇ, ਤੇ ਉਹ ਬਾਬਾ ਸਾਹਿਬ ਦਾ ਇੱਕ ਸਲੋਗਨ ਸੀਗਾ ਜੀ, ਪੇ ਬੈਕ ਟੂ ਸੁਸਾਇਟੀ।
ਹੂੰ ਹੂੰ ਤੁਸੀਂ ਬਿਲਕੁਲ ਠੀਕ ਹੈ,
ਉਹ ਤੁਸੀਂ ਚਾਹੇ ਉਹਨੂੰ ਇਨ ਕੈਸ਼ ਦਿਓ ਜੀ, ਕਿਸੇ ਵੀ ਰੂਪ ਦੇ ਦਿਓ, ਬਟ ਤੁਸੀਂ ਪੇ ਬੈਕ ਜ਼ਰੂਰ ਕਰੋ ਸੁਸਾਇਟੀ ਨੂੰ।
ਕਿਸੇ ਵੀ ਰੂਪ ਚ। ਹੂੰ ਤੇ ਪਿਛਲੇ ਦਿਨਾਂ ਦੀ ਜੇ ਆਪਾਂ ਗੱਲ ਕਰੀਏ, ਵੱਡਾ ਨਾਮ ਸੀ ਇੱਕ ਪੰਜਾਬੀ ਸਿੰਗਰ, ਉਹਨਾਂ ਦੇ ਡੈਡੀ ਦੀ ਵੀ ਗੱਲ ਆਈ ਵੀ ਉਹ ਵੀ ਐਸਸੀ ਸਮਾਜ ਦਾ ਕੋਈ ਸਰਟੀਫਿਕੇਟ ਲੈ ਕੇ ਜੌਬ ਕਰਦੇ ਰਹੇ। ਸਾਰੀ ਗੱਲ ਐਕਸਪੋਜ਼ ਹੋ ਗਈ, ਸਰਕਾਰ ਤੱਕ ਵੀ ਪਹੁੰਚ ਗਈ। ਉਸ ਤੋਂ ਬਾਅਦ ਉਹ ਤਾਂ ਹਲੇ ਵੀ ਗੀਤ ਗਾਉਂਦੇ ਫਿਰਦੇ ਆ ਸਾਡੇ ਯਾਰ ਮੰਤਰੀ ਸਾਰੇ। ਤੁਹਾਨੂੰ ਨਹੀਂ ਲੱਗਦਾ ਵੀ ਜਦ ਤੱਕ ਇਹਨਾਂ ਦੇ ਯਾਰ ਮੰਤਰੀ ਨੇ, ਮੈਨੂੰ ਲੱਗਦਾ ਕਿਤੇ ਨਾ ਕਿਤੇ ਇਨਸਾਫ ਮਿਲਣਾ ਨਹੀਂ?
ਤਾਰੇ ਤਾਰੇ ਤਾਰੇ, ਜੇ ਕੰਮ ਪਿਆ ਫੋਨ ਮਾਰਦੀ ਨੀ ਮੇਰੇ ਯਾਰ ਮੰਤਰੀ ਸਾਰੇ, ਜੇ ਕੰਮ ਪਿਆ ਫੋਨ ਮਾਰਦੀ ਮੇਰੇ ਯਾਰ ਮੰਤਰੀ ਸਾਰੇ।
ਦੇਖੋ, ਦੋ ਚੀਜ਼ਾਂ ਨੇ ਜੀ। ਇੱਕ ਤਾਂ ਇਹ ਹੋ ਗਈ ਜੀ ਵੀ ਉਹਨਾਂ ਦੇ ਯਾਰ ਮੰਤਰੀ ਨੇ।
ਹੂੰ ਹੂੰ
ਹੁਣ ਜੇ ਆਪਾਂ ਮੰਤਰੀਆਂ ਨਾਲ ਲੜਨਾ, ਐਡੇ ਵੱਡੇ ਲੈਵਲ ਤੇ ਲੜਨਾ, ਤਾਂ ਆਪਣੇ ਕੋਲ ਫੋਰਸ ਵੀ ਉਹੀ ਜਿਹੀ ਹੋਣੀ ਚਾਹੀਦੀ ਹੈ ਨਾ ਜੀ।
ਹੂੰ ਹਾਂ
ਹੁਣ ਸਾਹਿਬ ਕਾਂਸ਼ੀ ਰਾਮ ਨੇ ਸਾਰਾ ਕੁਝ ਤਿਆਰ ਕੀਤਾ, ਸਭ ਕੁਝ ਕੀਤਾ, ਉਹਨਾਂ ਦੀ ਬਹੁਤ ਵੱਡੀ ਹਿੰਮਤ ਸੀ ਜੀ, ਜੀਵਨ ਲਾ ਗਏ, ਪਰ ਉਹ ਜਿਹੜੀ ਫੋਰਸ ਹੈ ਉਹ ਅੱਗੇ ਆਪਣੇ ਆਪ ਨੂੰ ਐਕਸਪੈਂਡ ਨਹੀਂ ਕਰ ਸਕੀ ਜੀ।
ਹੂੰ ਹੂੰ ਹਾਂ ਹੂੰ ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਦੋਸਤੋ, ਗੱਲਬਾਤ ਕਰੀਏ, ਪਿਛਲੇ ਦਿਨੀ ਇੱਕ ਚਰਚਾ ਦਾ ਵਿਸ਼ਾ ਬਹੁਤ ਬਣਿਆ ਤਕਰੀਬਨ 2-4 ਮਹੀਨੇ ਤੋਂ। ਉਹ ਵਿਸ਼ਾ ਸੀਗਾ ਅਲੱਗ-ਅਲੱਗ ਕਾਸਟਾਂ ਦੇ ਸਰਟੀਫਿਕੇਟ ਬਣਾ ਕੇ, ਮਤਲਬ ਜੇ ਸਿੱਧੀ ਗੱਲ ਕਰੀਏ ਤਾਂ ਐਸਸੀ ਜਾਂ ਬੀਸੀ ਸਮਾਜ ਦੇ ਸਰਟੀਫਿਕੇਟ ਬਣਾ ਕੇ ਬਹੁਤ ਲੋਕਾਂ ਨੇ ਨੌਕਰੀਆਂ ਪ੍ਰਾਪਤ ਕੀਤੀਆਂ, ਸਰਕਾਰੀ ਨੌਕਰੀਆਂ ਪ੍ਰਾਪਤ ਕੀਤੀਆਂ। ਇਹ ਜਿਹੜੇ ਖੁਲਾਸੇ ਹੋਏ ਨੇ ਪਿਛਲੇ ਦਿਨਾਂ ਦੇ ਵਿੱਚ ਹੋਏ ਨੇ, ਉਹ ਗਿਣਤੀ ਵੀ ਸਾਹਮਣੇ ਆ ਗਈ ਵੀ ਕਿੰਨੇ ਕੁ ਲੋਕ ਨੇ ਜਿਹੜੇ ਉਹ ਸਮਾਜ ਦੇ ਨਾਲ ਧੱਕਾ ਕਰਕੇ ਆਪਣੀ ਜ਼ਿੰਦਗੀ ਬਣਾਉਣ 'ਚ ਸਫਲ ਹੋਏ ਨੇ। ਉਹਨਾਂ ਦੀ ਗਿਣਤੀ ਵੀ ਸਥਾਪਿਤ ਹੋਈ, ਕੱਢੀ ਗਈ, ਤੱਥ ਕੱਢੇ ਗਏ, ਤੱਥਾਂ ਦੇ ਆਧਾਰ ਤੇ ਸਾਰਾ ਕੁਝ ਸਾਹਮਣੇ ਆਇਆ, ਮੀਡੀਆ ਦਾ ਚਰਚਾ ਦਾ ਵਿਸ਼ਾ ਬਣਿਆ, ਸਰਕਾਰ ਦੇ ਧਿਆਨ 'ਚ ਵੀ ਆਇਆ। ਉਸ ਤੋਂ ਬਾਅਦ ਇੱਕ ਮੋਰਚਾ ਲੱਗਿਆ ਮੋਹਾਲੀ ਦੇ 7 ਫੇਸ ਦੇ ਵਿੱਚ, ਜਿਹਨੂੰ ਤਕਰੀਬਨ 48-50 ਦਿਨ ਹੋ ਗਏ ਮੋਰਚਾ ਲੱਗੇ ਨੂੰ। ਉਹ ਮੋਰਚੇ ਦੇ ਵਿੱਚ ਜੇ ਆਪਾਂ ਕੱਲ੍ਹ ਦੀ ਗੱਲ ਕਰੀਏ ਤਾਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਪੋਤਾ ਜਸਵੰਤ ਰਾਓ ਅੰਬੇਦਕਰ ਜੀ ਪਹੁੰਚੇ, ਉਹਨਾਂ ਨੇ ਇਸ ਮੋਰਚੇ ਨੂੰ ਸਮਰਥਨ ਦਿੱਤਾ। ਮੋਰਚਾ ਰਿਜਰਵੇਸ਼ਨ ਚੋਰ ਫੜੋ ਮੋਰਚਾ ਜਿਹੜਾ ਹੈ, ਉਹਦੇ ਵਿੱਚ ਇੱਕ ਫਰੰਟ ਹੈ ਜਿਹੜਾ ਨਰੇਗਾ ਵਰਕਰ ਫਰੰਟ ਵੱਲੋਂ ਪਹਿਲੇ ਦਿਨ ਤੋਂ ਸਹਿਯੋਗ ਦਿੱਤਾ ਜਾ ਰਿਹਾ ਹੈ। ਇਸ ਪੂਰੇ ਵਿਸ਼ੇ ਦੇ ਉੱਤੇ ਵੀ ਕਿਸ ਤਰ੍ਹਾਂ ਮੋਰਚਾ ਚੱਲ ਰਿਹਾ ਹੈ, ਕੀ ਸਰਕਾਰ ਉਹ ਲੋਕਾਂ ਤੇ ਕੋਈ ਕਾਰਵਾਈ ਕਰ ਰਹੀ ਹੈ ਜਿਨ੍ਹਾਂ ਨੇ ਐਸਸੀ ਬੀਸੀ ਸਮਾਜ ਦੇ ਸਰਟੀਫਿਕੇਟ ਬਣਾ ਕੇ ਨੌਕਰੀਆਂ ਪ੍ਰਾਪਤ ਕੀਤੀਆਂ? ਇਸ ਪੂਰੇ ਮਾਮਲੇ ਤੇ ਗੱਲਬਾਤ ਕਰਨ ਲਈ ਨਰੇਗਾ ਵਰਕਰ ਫਰੰਟ ਤੋਂ ਯੂਥ ਆਗੂ ਨੇ ਸਾਡੇ ਨਾਲ ਸਿਮਰਜੀਤ ਸ਼ੈਂਕੀ ਜੁੜੇ ਨੇ। ਕੱਲ ਉੱਥੇ ਕੀ ਗੱਲਬਾਤ ਹੋਈ ਹੈ, ਅੱਗੇ ਕੀ ਸਟ੍ਰੈਟਜੀ ਹੈ, ਸਾਰੀ ਜਾਣਕਾਰੀ ਦੇਣਗੇ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਜੈ ਭੀਮ, ਜੈ ਭਾਰਤ।
ਜੈ ਭਾਰਤ। ਸ਼ੈਂਕੀ, ਸਾਰੀ ਗੱਲਬਾਤ ਸਾਡੇ ਦਰਸ਼ਕਾਂ ਨੂੰ ਪਤਾ ਹੈ।
ਜੀ।
ਕੱਲ ਭੀਮ ਰਾਓ ਅੰਬੇਦਕਰ ਜੀ ਜਿਹੜੇ ਸੰਵਿਧਾਨ ਦੇ ਰਚੇਤਾ ਨੇ, ਜਿਨ੍ਹਾਂ ਨੇ ਸਾਨੂੰ ਹੱਕ ਲੈ ਕੇ ਦਿੱਤੇ ਨੇ, ਹੱਕ ਲੈਣ ਦਾ ਅਧਿਕਾਰ ਦਿੱਤਾ ਹੈ, ਬਹੁਤ ਵੱਡਾ ਨਾਂ ਹੈ ਉਹਨਾਂ ਦੇ ਪੋਤਾ ਕੱਲ ਪਹੁੰਚੇ ਉੱਥੇ, ਉਹਨਾਂ ਨੇ ਗੱਲਬਾਤ ਕੀਤੀ ਹੈ, ਉੱਥੇ ਆਪਣਾ ਭਾਸ਼ਣ ਵੀ ਦਿੱਤਾ।
ਜੀ ਜੀ ਜੀ, ਜੀ। ਜੀ,
ਇੱਕ ਮੈਨੂੰ ਪਤਾ ਲੱਗਿਆ ਵੀ ਆਪਣੀ ਪਾਰਟੀ ਬਣਾਉਣ ਦੀ ਵੀ ਗੱਲਬਾਤ ਹੋਈ ਹੈ।
ਜੀ ਜੀ।
ਤੇ ਕੀ ਹੁਣ ਸਰਕਾਰ ਤੱਕ ਗੱਲ ਪਹੁੰਚੀ ਹੈ? ਯਾਰ 50 ਦਿਨ ਦੇ ਕਰੀਬ ਹੋ ਗਏ ਆ, ਕੋਈ ਸਰਕਾਰ ਵੱਲੋਂ ਉੱਥੇ ਆਇਆ?
ਜੀ
ਤੇ ਫਰੰਟ ਹੈ ਜਿਹੜਾ ਤੁਹਾਡਾ ਨਰੇਗਾ ਵਰਕਰ ਫਰੰਟ ਇੰਡੀਆ, ਇਸ ਕਿਸ ਤਰ੍ਹਾਂ ਉੱਥੇ ਸਹਿਯੋਗ ਦਿੱਤਾ ਜਾ ਰਿਹਾ ਹੈ?
ਜੀ। ਦੇਖੋ ਜੀ, ਸਾਡਾ ਜਿਹੜਾ ਨਰੇਗਾ ਵਰਕਰ ਫਰੰਟ ਹੈ, ਅਸੀਂ ਸਮੇਂ-ਸਮੇਂ ਤੇ ਅਲੱਗ-ਅਲੱਗ ਜਿਹੜੇ ਦਲਿਤਾਂ ਨਾਲ ਅੱਤਿਆਚਾਰ ਹੁੰਦੇ ਨੇ ਉਹਦੇ ਲਈ ਅਸੀਂ ਰੌਲਾ ਪਾਈ ਜਾ ਰਹੇ ਹਾਂ ਜੀ।
ਹੂੰ ਹੂੰ ਹੂੰ
ਫਿਰ ਉਹ ਭਾਵੇਂ ਨੀਲੇ ਕਾਰਡ ਕੱਟੇ, ਪਲਾਟਾਂ ਦੀ ਕੋਈ ਗੱਲ, ਜਿਵੇਂ ਜਿਵੇਂ ਦਾ ਸਮਾਂ ਉਹ ਹੁੰਦਾ, ਅਸੀਂ ਉਹਦੇ ਲਈ ਤਿਆਰ ਬਰ ਤਿਆਰ ਰਹਿੰਦੇ ਹਾਂ ਜੀ।
ਹੂੰ
ਹੁਣ ਅਸੀਂ ਪਿਛਲੇ 46 ਦਿਨਾਂ ਤੋਂ 7 ਫੇਜ਼ ਦੀਆਂ ਲਾਈਟਾਂ ਤੇ ਬੈਠੇ ਹਾਂ ਜੀ, ਰਿਜਰਵੇਸ਼ਨ ਚੋਰ ਫੜੋ ਮੋਰਚੇ ਦੇ ਬੈਨਰ ਥੱਲੇ ਜੀ।
ਹੂੰ
ਜਿਹੜੇ ਲੋਕ ਜਾਲੀ ਐਸਸੀ ਸਰਟੀਫਿਕੇਟ ਬਣਾ ਕੇ ਨੌਕਰੀਆਂ ਕਰ ਰਹੇ ਨੇ, ਉਹ ਸਰਕਾਰ ਨੂੰ ਵੀ ਜਿਹੜਾ ਹੈਗਾ ਨੁਕਸਾਨ ਦੇ ਰਹੇ ਨੇ, ਸਰਕਾਰੀ ਖਜ਼ਾਨੇ ਤੇ ਵੀ ਉਹ ਬੋਝ ਹੈ ਜੀ।
ਹੂੰ ਹੂੰ ਹੂੰ
ਅਸੀਂ ਉਹਨਾਂ ਦੇ ਖਿਲਾਫ ਜਿਹੜਾ ਹੈਗਾ ਉੱਥੇ ਰੌਲਾ ਪਾ ਰਹੇ ਹਾਂ। ਪਰ ਦੁੱਖ ਦੀ ਗੱਲ ਇਹ ਹੈ ਜੀ ਵੀ ਅਸੀਂ ਆਪਣੇ ਕੋਈ ਨਿੱਜੀ ਕੰਮ ਲਈ ਨਹੀਂ ਉੱਥੇ ਬੈਠੇ।
ਹੂੰ ਹੂੰ
46 ਦਿਨ ਹੋ ਗਏ, ਨਾ ਤਾਂ ਸਰਕਾਰ ਦਾ ਕੋਈ ਨੁਮਾਇੰਦਾ ਆਇਆ, ਨਾ ਸਰਕਾਰ ਨੇ ਸਾਡੇ ਕੋਲ ਕੋਈ ਸੁਨੇਹਾ ਭੇਜਿਆ। ਦੇਖੋ, ਇਹ ਤਾਂ ਹੈ ਨਹੀਂ ਵੀ ਸਰਕਾਰ ਨੂੰ ਪਤਾ ਨਹੀਂ ਲੱਗ ਰਿਹਾ। ਅਸੀਂ ਧਰਨੇ ਤੇ ਬੈਠੇ ਆ, 2 ਦਿਨ ਬਾਅਦ ਹੀ ਸਰਕਾਰ ਦੀ ਇੰਟੈਲੀਜੈਂਸ ਐਡੀ ਮਜ਼ਬੂਤ ਹੈ, ਉਹਨਾਂ ਨੂੰ ਪਤਾ ਲੱਗ ਜਾਂਦਾ ਜੀ। ਕੀ 46 ਦਿਨਾਂ ਬਾਅਦ ਸਰਕਾਰ ਨੂੰ ਕੁਝ ਪਤਾ ਨਹੀਂ ਲੱਗਿਆ? ਉਹ ਅਸੀਂ ਤਾਂ ਇਕੱਲੀ ਆਪਣੀ ਗੱਲ ਨਹੀਂ ਕਰਦੇ, ਅਸੀਂ ਤਾਂ ਸਰਕਾਰ ਦੀ ਵੀ ਗੱਲ ਕਰ ਰਹੇ ਹਾਂ ਵੀ ਤੁਹਾਡੇ ਤੇ ਵੀ ਤਾਂ ਵਿੱਤੀ ਬੋਝ ਪੈ ਰਿਹਾ ਹੈ, ਤੁਸੀਂ ਉਹ ਕਿਉਂ ਨਹੀਂ ਉਹ ਕਰਦੇ? ਪਰ ਸਰਕਾਰ ਦਾ ਜੀ ਹਜੇ ਤੱਕ ਕੋਈ ਵੀ ਨੁਮਾਇੰਦਾ ਸਾਡੇ ਕੋਲ ਪਹੁੰਚਿਆ ਨਹੀਂਗਾ। ਅਸੀਂ ਆਪਣਾ ਜਿਹੜਾ ਰੋਸ ਹੈ, ਉਹ ਸਰਕਾਰ ਪ੍ਰਤੀ ਵੀ ਜ਼ਾਹਰ ਕਰ ਰਹੇ ਹਾਂ ਜੀ, ਕਿਉਂਕਿ ਸਰਕਾਰ ਨੂੰ ਕਮ ਸੇ ਕਮ ਸਾਡੀ ਆ ਕੇ ਇੱਕ ਵਾਰ ਗੱਲ ਤਾਂ ਸੁਣਨੀ ਚਾਹੀਦੀ ਹੈ।
ਸ਼ੈਂਕੀ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਕੀ ਗੱਲ, ਕੋਈ ਐਸਸੀ ਸਮਾਜ ਦਾ ਨੁਮਾਇੰਦਾ ਚੁਣ ਕੇ ਸਰਕਾਰ 'ਚ ਗਿਆ ਨਹੀਂ ਹੈਗਾ? ਕੀ ਉਹਨਾਂ ਨੂੰ ਨਹੀਂ ਦਿਖਦਾ ਵੀ ਸਾਡੇ ਸਮਾਜ ਦੇ ਲੋਕਾਂ ਦੇ ਨਾਲ ਲੰਮੇ ਸਮੇਂ ਤੋਂ ਧੱਕਾ ਹੁੰਦਾ ਆ ਰਿਹਾ? ਇਲੈਕਸ਼ਨ 'ਚ ਜਾਣ ਤੋਂ ਪਹਿਲਾਂ, ਚੁਣਨ ਤੋਂ ਪਹਿਲਾਂ ਬੜੀਆਂ ਬੜੀਆਂ ਗੱਲਾਂ ਕਰਦੇ ਆ ਵੀ ਅਸੀਂ ਸਮਾਜ ਦੀ ਰੱਖਿਆ ਕਰਾਂਗੇ, ਨਾਲ ਹੋ ਕੇ ਤੁਰਾਂਗੇ, ਮੋਢੇ ਨਾਲ ਮੋਢ, ਉਸ ਤੋਂ ਬਾਅਦ ਸਮਾਜ ਬਦਲ ਜਾਂਦਾ, ਕੋਈ ਨਹੀਂ ਆਇਆ ਹਾਲ ਤੱਕ।
ਦੇਖੋ, ਇਹੀ ਤਾਂ ਸਾਡੀ ਤਰਾਸਦੀ ਹੈ ਜੀ। ਜਿਹਨਾਂ ਨੂੰ ਅਸੀਂ ਜਿਤਾ ਕੇ ਭੇਜਦੇ ਆ, ਜਿਹੜੇ ਬਾਬਾ ਸਾਹਿਬ ਦੀ ਫੋਟੋ ਲੈ ਕੇ, ਬਾਬਾ ਸਾਹਿਬ ਦਾ ਨਿਸ਼ਾਨ ਲੈ ਕੇ, ਬਾਬਾ ਸਾਹਿਬ ਦਾ ਓਟ ਆਸਰਾ ਲੈ ਕੇ ਸਾਡੇ ਕੋਲੋਂ ਵੋਟਾਂ ਮੰਗਣ ਆਉਂਦੇ ਨੇ, ਜਦੋਂ ਸੀਟ ਤੇ ਬਹਿ ਜਾਂਦੇ ਨੇ ਉਦੋਂ ਭੁੱਲ ਜਾਂਦੇ ਨੇ ਬਾਬਾ ਸਾਹਿਬ ਕੌਣ ਨੇ।
ਫੋਟੋ ਤਾਂ ਹਲੇ ਵੀ ਲਾਈਆਂ ਹੋਈਆਂ, ਮਾਨ ਸਾਹਿਬ ਨੇ ਵੀ ਦੋਨੇ ਪਾਸੇ ਲਾਈਆਂ।
ਮਾਨ ਸਾਹਿਬ ਦੀ ਤੁਸੀਂ ਗੱਲ ਕਰਦੇ ਹੋ, ਬਾਬਾ ਸਾਹਿਬ ਨੇ ਜਿਹੜਾ ਆਪਣਾ ਕਨਸਟੀਟਿਊਸ਼ਨ ਬਣਾਇਆ, ਤੁਸੀਂ ਅਗਰ ਤੁਹਾਡੇ ਕੋਲ ਵੀ ਰਿਕਾਰਡ ਹੋਊਗਾ ਜੀ, ਤੁਸੀਂ ਜਿਹੜੀ ਹੁਣ 26 ਜਨਵਰੀ ਨੂੰ ਜਿੰਨੇ ਉਹਨਾਂ ਦੇ ਭਾਸ਼ਣ ਹੋਏ ਨੇ, ਜਿੰਨੇ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਦੇ ਮੰਤਰੀਆਂ ਦੇ, ਐਮਐਲਏ ਦੇ ਭਾਸ਼ਣ ਹੋਏ ਨੇ, ਕਿਸੇ ਜਿਹੜੇ ਜ਼ਿਲ੍ਹੇ ਦੇ ਵਿੱਚ ਬਾਬਾ ਸਾਹਿਬ ਦਾ ਨਾਮ ਹੀ ਨਹੀਂ ਲਿੱਤਾ ਗਿਆ ਜੀ। 26 ਜਨਵਰੀ ਮਨਾਈ ਜਾਂਦੀ ਹੈ ਸੰਵਿਧਾਨ ਦਿਵਸ, ਸੰਵਿਧਾਨ ਦੇ ਬਾਰੇ ਜਾਂ ਬਾਬਾ ਸਾਹਿਬ ਦੇ ਬਾਰੇ ਤਾਂ ਬੋਲਿਆ ਹੀ ਕੋਈ ਨਹੀਂ ਹੈਗਾ ਜੀ।
ਉਹਨਾਂ ਨੇ ਆਪਣੀਆਂ ਨਿੱਜੀ ਗੱਲਾਂ ਬਹੁਤ ਚੰਗੀਆਂ ਇੰਟਰਸਟਿਡ ਕਰੀਆਂ ਨੇ।
ਚਲੋ, ਉਹਨਾਂ ਦੇ ਕੋਲ ਖੁਸ਼ਖਬਰੀ ਆ ਰਹੀ ਹੈ, ਅਸੀਂ ਵੀ ਖੁਸ਼ ਹਾਂ, ਚਲੋ ਅਸੀਂ ਵੀ ਪ੍ਰਮਾਤਮਾ ਕੋਲ ਅਰਦਾਸ ਕਰਦੇ ਹਾਂ ਵੀ ਸਾਰਾ ਕੁਝ ਸਹੀ ਰਹੇ। ਪਰ ਜਿਹੜੇ ਓਟ ਆਸਰਾ ਜਿਸ ਰੱਬ ਦਾ ਲਾ ਲਓ ਤੁਸੀਂ, ਬਾਬਾ ਸਾਹਿਬ ਗਰੀਬਾਂ ਲਈ ਮਸੀਹਾ ਨੇ, ਰੱਬ ਨੇ, ਤੁਸੀਂ ਉਹਨਾਂ ਦਾ ਨਾਂ ਲੈ ਕੇ ਉਹਨਾਂ ਨੂੰ ਵਰਤ ਕੇ ਅੱਜ ਤੁਸੀਂ ਉਹਨਾਂ ਨੂੰ ਬਾਤ ਨਹੀਂ ਪੁੱਛ ਰਹੇ ਉਹਨਾਂ ਦੀ ਜੀ।
ਇਹ ਤੈਨੂੰ ਇਹ ਨਹੀਂ ਲੱਗਦਾ ਸ਼ੈਂਕੀ, ਜਿਸ ਤਰ੍ਹਾਂ ਬੜੇ ਬੜੇ ਧਰਨੇ ਲੱਗੇ ਦਿੱਲੀ ਦੇ ਵਿੱਚ, ਕਿਸਾਨ ਮੋਰਚਾ ਲੱਗਿਆ, ਉੱਥੇ ਸਾਰਿਆਂ ਨੇ ਉਹਨਾਂ ਦਾ ਮਦਦ ਕੀਤੀ ਹੈ, ਤੇ ਅੱਜ ਜੇ ਇਸ ਵਰਗ ਦੇ ਨਾਲ, ਐਸਸੀ ਸਮਾਜ ਦੇ ਨਾਲ ਧੱਕਾ ਹੋ ਰਿਹਾ ਹੈ, ਕੀ ਉੱਥੇ ਸਾਰੇ ਵਰਗ ਉਹਨਾਂ ਦੀ ਮਦਦ 'ਚ ਪਹੁੰਚੇ ਨੇ ਧਰਨੇ 'ਚ?
ਇਹ ਫੇਰ ਉਹੀ ਮੋਹਨ ਜੀ ਦੁੱਖ ਵਾਲੀ ਗੱਲ ਹੈ ਵੀ ਜਿਹੜੇ ਲੋਕ, ਜਿਹੜੇ ਅਫਸਰ, ਜਿਹੜੇ ਐਮਐਲਏ, ਜਿਹੜੇ ਐਮਪੀ ਬਾਬਾ ਸਾਹਿਬ ਦਾ ਆਸ਼ੀਰਵਾਦ ਲੈ ਕੇ ਅੱਜ ਕਿਤੇ ਬੈਠੇ ਨੇ, ਤੇ ਉਹ ਬਾਬਾ ਸਾਹਿਬ ਦਾ ਇੱਕ ਸਲੋਗਨ ਸੀਗਾ ਜੀ, ਪੇ ਬੈਕ ਟੂ ਸੁਸਾਇਟੀ।
ਤੁਸੀਂ ਬਿਲਕੁਲ ਠੀਕ ਹੈ।
ਤੁਸੀਂ ਚਾਹੇ ਉਹਨੂੰ ਇਨ ਕੈਸ਼ ਦਿਓ ਜੀ, ਕਿਸੇ ਵੀ ਰੂਪ 'ਚ ਦਿਓ, ਬਟ ਤੁਸੀਂ ਪੇ ਬੈਕ ਜ਼ਰੂਰ ਕਰੋ ਸੁਸਾਇਟੀ ਨੂੰ।
ਕਿਸੇ ਵੀ ਰੂਪ 'ਚ,
ਤੇ ਬੜੇ ਦੁੱਖ ਦੀ ਗੱਲ ਹੈ ਜੀ ਵੀ ਸਾਡਾ ਸਮਾਜ ਐਸਾ ਹੋ ਚੁੱਕਿਆ ਹੈ, ਉਹ ਪੇ ਬੈਕ ਟੂ ਸੁਸਾਇਟੀ ਦੀ ਗੱਲ ਤਾਂ ਸੁਣਨ ਦੀ, ਕਰਨ ਦੀ ਤਾਂ ਗੱਲ ਜਿਹੜੀ ਬਹੁਤ ਦੂਰ ਹੈ, ਸੁਣਨ ਹੀ ਨਹੀਂ ਚਾਹੁੰਦਾ ਜੀ। ਜਿੱਥੇ ਅਸੀਂ ਧਰਨਾ ਲਾਈ ਬੈਠੇ ਆ ਸੱਤ ਫੇਸ, ਉੱਥੇ ਮਤਲਬ ਕਿ ਤਕਰੀਬਨ ਤਕਰੀਬਨ ਜੇ ਜ਼ਿਆਦਾ ਨਹੀਂ ਤਾਂ 50% ਜਿਹੜੀ ਆਬਾਦੀ ਹੈ ਉਹ SC BC ਸਮਾਜ ਦੀ ਹੈ ਜੀ। ਕਰੋੜਾਂ ਰੁਪਏ ਦੀਆਂ ਕੋਠੀਆਂ ਦੇ ਵਿੱਚ ਬੈਠੇ ਨੇ, ਲੱਖਾਂ ਦੀਆਂ ਗੱਡੀਆਂ ਦੇ ਵਿੱਚ ਜਾਂਦੇ ਨੇ, ਬੱਚੇ ਬਾਹਰ ਸੈੱਟ ਨੇ ਸਾਹਿਬ।
ਇੱਥੇ ਕੋਈ ਡਾਕਟਰ ਹੈ, ਕੋਈ IPS ਹੈ, ਕੋਈ IAS ਹੈ, ਵੱਡੀ ਵੱਡੀ ਡਿਊਟੀਆਂ ਤੇ ਚੜੇ ਹੋਏ ਨੇ।
ਬਾਬਾ ਸਾਹਿਬ ਦਾ ਓਟ ਆਸਰਾ ਲੈ ਕੇ ਨੌਕਰੀਆਂ ਲੈ ਲਈਆਂ ਜੀ, ਉਹਨਾਂ ਨੂੰ ਵਰਤ ਕੇ, ਉਹਨਾਂ ਦਾ ਨਾਂ ਵਰਤ ਕੇ ਪ੍ਰਮੋਸ਼ਨਾਂ ਲੈ ਗਏ ਜੀ। ਅੱਜ ਜੇ ਬਾਬਾ ਸਾਹਿਬ ਦੀ ਗੱਲ ਕਰਨ ਦੀ ਗੱਲ ਆਂਦੀ ਹੈ, ਕੋਈ ਵਾਰੀ ਹੈ ਵੀ ਤੁਸੀਂ ਕਮ ਸੇ ਕਮ ਇੱਕ ਵਾਰ ਆਓ ਤਾਂ ਸਹੀ। 46 ਦਿਨ ਹੋ ਗਏ ਜੀ ਸਾਨੂੰ ਮੋਰਚੇ ਤੇ ਬੈਠੇ ਹੋਏ। ਨਰੇਗਾ ਵਰਕਰ ਫਰੰਟ ਪਹਿਲੇ ਦਿਨ ਤੋਂ ਲੈ ਕੇ 46 ਦਿਨ ਅੱਜ ਹੋ ਗਏ ਨੇ ਜੀ, ਅਸੀਂ ਦਿਨ ਰਾਤ ਉੱਥੇ ਡਟੇ ਹੋਏ ਆ। ਰਾਤਾਂ ਨੂੰ ਵੀ ਅਸੀਂ ਸਾਰਾ ਕੁਝ ਕਰਦੇ ਆ ਜੀ, ਰਾਤ ਅਸੀਂ ਉੱਥੇ ਹੀ ਰਹਿੰਦੇ ਆ, ਸਾਡੇ 4 ਬੰਦਿਆਂ ਦੀ ਟੀਮ, 5 ਬੰਦਿਆਂ ਦੀ ਟੀਮ ਉੱਥੇ ਰਹਿੰਦੀ ਹੈ ਜੀ। ਆ ਪਿਛਲੇ ਹਫਤੇ ਇੰਨੀ ਨੇਰੀ ਝੱਖੜ ਆਏ, ਔਲੇ ਆਏ, ਸਾਡਾ ਟੈਂਟ ਜਿਹੜਾ ਉਹ ਫਟ ਗਿਆ ਜੀ। ਸਰਦੀਆਂ ਦਾ ਟਾਈਮ, ਟੈਂਟ ਫਟ ਗਿਆ ਜੀ, ਪਾਣੀ ਆ ਗਿਆ ਅੰਦਰ, ਤੇ ਲੋਕ ਉੱਥੋਂ ਲੰਘਦੇ ਨੇ, ਸਾਡਾ ਸਮਾਜ ਲੰਘਦਾ ਹੈ, ਉਹ ਕਿਸੇ ਦੇ ਦਿਲ ਦੇ ਵਿੱਚ ਇਹ ਨਹੀਂ ਆਂਦਾ ਵੀ ਅਸੀਂ ਯਾਰ ਜਾ ਕੇ ਇੱਕ ਵਾਰ ਪੁੱਛ ਤਾਂ ਲਈਏ, ਯਾਰ ਸਾਡੇ ਵਾਸਤੇ ਬੈਠੇ ਨੇ, ਅਸੀਂ ਉੱਥੇ ਕੋਈ ਆਪਣੇ ਨਿੱਜੀ ਉਹਦੇ ਲਈ ਥੋੜਾ ਬੈਠੇ ਹਾਂ ਜੀ। ਕਿਸੇ ਵੀ ਬੰਦੇ ਦੇ ਦਿਲ 'ਚ ਇਹ ਨਹੀਂ ਆਂਦਾ ਵੀ ਯਾਰ ਜਾ ਕੇ ਅਸੀਂ ਪੁੱਛੀਏ, ਹੋਰ ਨਹੀਂ ਕੁਛ, ਅਸੀਂ ਯਾਰ ਜੇ ਬੈਠ ਨਹੀਂ ਸਕਦੇ, ਸਮਾਂ ਨਹੀਂ ਦੇ ਸਕਦੇ, ਅਸੀਂ ਬੈਠੇ ਹਾਂ, ਸਾਨੂੰ ਕੋਈ ਵਿੱਤੀ ਸਹਾਇਤਾ ਤਾਂ ਦਿਓ।
ਬਿਲਕੁਲ ਸਿੰਘ, ਤੁਹਾਡੀ ਗੱਲ ਸਹੀ ਹੈ। ਦੇਖੋ, ਕੁਝ ਲੋਕ ਜਦੋਂ ਮੈਂ ਕਿਸਾਨੀ ਅੰਦੋਲਨ ਦੀ ਗੱਲ ਕਰੀਏ ਸ਼ਾਇਦ ਨਾ ਜਾ ਸਕੇ ਹੁਣ, ਪਰ ਕਰੋੜਾਂ ਅਰਬਾਂ ਰੁਪਈਆ ਉੱਥੇ ਜਿਹੜਾ ਲੋਕਾਂ ਕੋਲ ਆਇਆ, ਖਾਣ ਦਾ ਉੱਥੇ ਕੋਈ ਕਮੀ ਨਹੀਂ ਸੀ, ਟੈਂਟ ਵਾਟਰਪ੍ਰੂਫ ਟੈਂਟ ਲੱਗੇ ਉੱਥੇ, ਹਰ ਤਰ੍ਹਾਂ ਦੀ ਸਹੂਲਤ ਹੈ ਜਿਹੜੀ ਮਿਲੀ। ਪਰ ਅੱਜ ਜਦੋਂ ਐਸਸੀ ਸਮਾਜ ਦੀ ਗੱਲ ਆਉਂਦੀ ਹੈ, ਇੱਕ ਜਿਵੇਂ ਤੁਸੀਂ ਕਿਹਾ ਵੀ ਆਪਣੀ ਸੁਸਾਇਟੀ ਨੂੰ ਕਿਸੇ ਵੀ ਹਾਲਤ ਜੇ ਤੁਸੀਂ ਕਾਮਯਾਬ ਹੁੰਦੇ ਹੋ ਵਾਪਸ ਤਾਂ ਦਿਓ, ਭਾਵੇਂ ਕੈਸ਼ ਦੇ ਰੂਪ ਚ ਦਿਓ, ਭਾਵੇਂ ਕਿਸੇ ਤਰ੍ਹਾਂ ਸੇਵਾ ਕਰਕੇ ਦਿਓ। ਅੱਜ ਤੁਸੀਂ ਇਹ ਇਕੱਲੀ ਗੱਲ ਸਰਕਾਰ ਦੀ ਨਹੀਂ ਕਰਦੇ, ਲੋਕਾਂ ਦੀ ਨਹੀਂ ਕਰਦੇ, ਹਰ ਵਰਗ ਲਈ ਇਹ ਸਹੀ ਗੱਲ ਹੈ। ਜੇ ਕੋਈ ਕਿਸੇ ਨਾਲ ਧੋਖਾ ਕਰਕੇ ਕਿਸ ਤਰ੍ਹਾਂ ਕੋਈ ਨੌਕਰੀ ਹਾਸਲ ਕਰਦਾ, ਕਿਸੇ ਨਾ ਕਿਸੇ ਦੇ ਪੇਟ ਤੇ ਲੱਤ ਮਾਰ ਕੇ ਕਰਦਾ।
ਬਿਲਕੁਲ ਜੀ।
ਤੇ ਜੇ ਉਹ ਲੋਕਾਂ ਨੂੰ ਸਜ਼ਾ ਨਹੀਂ ਮਿਲੂਗੀ ਤਾਂ ਫਿਰ ਕੀ ਗੱਲ ਬਣੂਗੀ? ਤੇ ਪਿਛਲੇ ਦਿਨਾਂ ਦੀ ਜੇ ਆਪਾਂ ਗੱਲ ਕਰੀਏ, ਵੱਡਾ ਨਾਮ ਸੀ ਇੱਕ ਪੰਜਾਬੀ ਸਿੰਗਰ, ਉਹਨਾਂ ਦੇ ਡੈਡੀ ਦੀ ਵੀ ਗੱਲ ਆਈ ਵੀ ਉਹ ਵੀ ਐਸਸੀ ਸਮਾਜ ਦਾ ਕੋਈ ਸਰਟੀਫਿਕੇਟ ਲੈ ਕੇ ਜੌਬ ਕਰਦੇ ਰਹੇ। ਸਾਰੀ ਗੱਲ ਐਕਸਪੋਜ਼ ਹੋ ਗਈ, ਸਰਕਾਰ ਤੱਕ ਵੀ ਪਹੁੰਚ ਗਈ। ਉਸ ਤੋਂ ਬਾਅਦ ਉਹ ਤਾਂ ਹਲੇ ਵੀ ਗੀਤ ਗਾਉਂਦੇ ਫਿਰਦੇ ਆ ਸਾਡੇ ਯਾਰ ਮੰਤਰੀ ਸਾਰੇ। ਤੁਹਾਨੂੰ ਨਹੀਂ ਲੱਗਦਾ ਵੀ ਜਦ ਤੱਕ ਇਹਨਾਂ ਦੇ ਯਾਰ ਮੰਤਰੀ ਨੇ, ਮੈਨੂੰ ਲੱਗਦਾ ਕਿਤੇ ਨਾ ਕਿਤੇ ਇਨਸਾਫ ਮਿਲਣਾ ਨਹੀਂ?
ਦੇਖੋ, ਦੋ ਚੀਜ਼ਾਂ ਨੇ ਜੀ। ਇੱਕ ਤਾਂ ਇਹ ਹੋ ਗਈ ਜੀ ਵੀ ਉਹਨਾਂ ਦੇ ਯਾਰ ਮੰਤਰੀ ਨੇ। ਹੁਣ ਜੇ ਆਪਾਂ ਮੰਤਰੀਆਂ ਨਾਲ ਲੜਨਾ, ਐਡੇ ਵੱਡੇ ਲੈਵਲ ਤੇ ਲੜਨਾ, ਤਾਂ ਆਪਣੇ ਕੋਲ ਫੋਰਸ ਵੀ ਉਹੀ ਜਿਹੀ ਹੋਣੀ ਚਾਹੀਦੀ ਹੈ ਨਾ ਜੀ। ਹੁਣ ਸਾਹਿਬ ਕਾਂਸ਼ੀ ਰਾਮ ਨੇ ਸਾਰਾ ਕੁਝ ਤਿਆਰ ਕੀਤਾ, ਸਭ ਕੁਝ ਕੀਤਾ, ਉਹਨਾਂ ਦੀ ਬਹੁਤ ਵੱਡੀ ਹਿੰਮਤ ਸੀ ਜੀ, ਜੀਵਨ ਲਾ ਗਏ, ਪਰ ਉਹ ਜਿਹੜੀ ਫੋਰਸ ਹੈ ਉਹ ਅੱਗੇ ਆਪਣੇ ਆਪ ਨੂੰ ਐਕਸਪੈਂਡ ਨਹੀਂ ਕਰ ਸਕੀ ਜੀ। ਹੁਣ ਵੱਡੇ ਘਰਾਂ ਲਈ ਲੜਨ ਲਈ ਸਾਡੇ ਕੋਲ ਤਾਕਤਾਂ ਵੀ ਉਵੇਂ ਦੀਆਂ ਚਾਹੀਦੀਆਂ, ਸਰਮਾਇਆ ਉਵੇਂ ਦਾ ਚਾਹੀਦਾ ਜੀ, ਸਾਰਾ ਕੁਝ ਉਵੇਂ ਦਾ ਚਾਹੀਦਾ ਜੀ।
ਹਾਂ, ਇਹ ਬਿਲਕੁਲ। ਮੈਂ ਇੱਕ ਗੱਲ ਟੋਕਣ ਲੱਗਿਆ, ਮੈਨੂੰ ਯਾਦ ਆ ਗਈ ਵੀ ਕੱਲ ਦਾ ਇੱਕ ਵੱਡਾ ਵੱਡਾ ਘਟਨਾਕ੍ਰਮ ਪੰਜਾਬ 'ਚ ਹੋਇਆ, ਭਾਨਾ ਸਿੱਧੂ ਅੰਦਰ ਦੇਤਾ ਸੀ ਚੱਕ ਕੇ ਤੇ ਉਹ ਮਤਲਬ ਉਹਨੂੰ ਕੀ ਲੋਕ ਮੰਨਦੇ ਹੋ ਤੁਸੀਂ?
ਜੀ।
ਇੱਕ ਆਮ ਫੇਸਬੁੱਕ ਦੇ ਉੱਤੇ ਗੱਲਾਂ ਬਾਤਾਂ ਕਰਨ ਵਾਲਾ ਸੀਗਾ, ਉਹਦੇ ਪਿੱਛੇ ਲੋਕਾਂ ਨੇ ਕਿੱਡਾ ਸਟੈਂਡ ਲਿਆ ਤਾਂ ਸਰਕਾਰ ਨੂੰ ਝੁਕਣਾ ਪੈ ਗਿਆ। ਕੀ ਗੱਲ ਇਸ ਤਰ੍ਹਾਂ ਸਾਰੇ ਜੁੜ ਨਹੀਂ ਸਕਦੇ?
ਦੇਖੋ ਜੀ, ਇਸ ਤਰ੍ਹਾਂ ਹੈ ਵੀ ਭਾਨਾ ਸਿੱਧੂ ਜਿਹੜਾ ਹੈਗਾ ਵੀਰ ਸਾਡਾ, ਉਹਦੇ ਨਾਲ ਕਿਸਾਨ ਯੂਨੀਅਨਾਂ ਖੜੀਆਂ ਨੇ ਜੀ ਆ ਕੇ। ਉਹਨਾਂ ਨੇ ਕਿਸਾਨ ਯੂਨੀਅਨਾਂ ਨੇ ਸਾਰਾ ਕੁਝ ਉਹਦੇ ਪਿੰਡ ਜਾ ਕੇ ਜੀ ਸਾਰਾ ਕੁਝ ਮੈਨੇਜ ਕੀਤਾ ਜੀ। ਸੋਸ਼ਲ ਮੀਡੀਆ ਤੇ ਉਹ ਚੱਲਿਆ ਜੀ ਪੂਰਾ ਸਾਰਾ ਕੁਝ, ਕਿਉਂਕਿ ਉਹਨਾਂ ਦੀ ਤਾਕਤ ਹੈ ਜੀ। ਸਾਡੀ ਤਾਂ ਤਾਕਤ ਹੀ ਨਹੀਂ ਹੈਗੀ ਜੀ। ਸਾਡੀ ਅਸੀਂ ਜਦੋਂ ਕਹਿੰਦੇ ਆ ਵੀ ਸਾਡੀ ਭਾਈ ਤਾਕਤ ਤਾਂ ਬਣੋ।
ਤਾਕਤ ਕਿਉਂ ਨਹੀਂ ਬਣ ਰਹੀ? ਸਵਾਲ ਤਾਂ ਸ਼ੈਂਕੀ ਇਹੀ ਹੈ, ਪੜ੍ਹੇ ਲਿਖੇ ਨੇ, ਅਫਸਰ ਨੇ, ਜੱਜ ਨੇ, ਸੰਵਿਧਾਨ ਦਾ ਜਿਹੜੇ ਰਚੇਤਾ ਸੀਗੇ ਉਹ ਤੁਹਾਡੇ ਸਿਰ ਤੇ ਉਹਨਾਂ ਦਾ ਆਸ਼ੀਰਵਾਦ ਹੈ, ਕਮੀ ਕੀ ਹੈ ਯਾਰ?
ਤਾਕਤ ਇਸੇ ਗੱਲ ਕਰਕੇ ਨਹੀਂ ਨਾ ਬਣ ਸਕਦੀ ਜੀ, ਕਿਉਂਕਿ ਇਕੱਠੇ ਨਹੀਂ ਹੈਗੇ ਜੀ।
ਇਕੱਠੇ ਤਾਂ ਹੋਣਾ ਪਊਗਾ।
ਉਹੀ ਤਾਂ ਹੁਣ ਅਸੀਂ ਹੋਰ ਉੱਥੇ 46 ਦਿਨ ਦੇ ਬੈਠੇ ਠੰਡ ਦੇ ਵਿੱਚ, ਤੁਹਾਡੇ ਸਾਹਮਣੇ ਪਿੱਛੇ ਟੈਂਪਰੇਚਰ ਜਿਹੜਾ ਹੈਗਾ 3 ਵੀ ਰਿਹਾ ਹਨਾ, ਰਾਤਾਂ ਨੂੰ ਅਸੀਂ ਓਪਨ ਦੇ ਵਿੱਚ ਬੈਠੇ ਆ ਜੀ, ਅਸੀਂ ਆਪਣੇ ਲਈ ਨਹੀਂ ਬੈਠੇ, ਅਸੀਂ ਲੋਕਾਂ ਲਈ ਬੈਠੇ ਆ।
ਸਾਲਾਂ ਦਾ ਰਿਕਾਰਡ ਟੁੱਟ ਗਿਆ।
ਤੇ ਜਦੋਂ ਉੱਥੇ ਨਹੀਂ ਕੋਈ ਆਉਂਦਾ ਜੀ, ਉੱਥੇ ਨਹੀਂ ਕੋਈ ਜੁੜਦਾ,
ਕਮੀ ਕੀ ਹੈ ਸ਼ੈਂਕੀ? ਕਿਉਂ, ਕੀ ਗੱਲ, ਵਿਸ਼ਵਾਸ ਨਹੀਂ?
ਲੋਕਾਂ ਨੂੰ ਦੇਖੋ ਵਿਸ਼ਵਾਸ ਬਹੁਤ ਹੈ ਜੀ। ਤੁਸੀਂ ਅਗਰ ਪਿੰਡਾਂ ਦੇ ਵਿੱਚ ਜਾਓਗੇ, ਲੋਕਾਂ ਕੋਲ ਵਿਸ਼ਵਾਸ ਬਹੁਤ ਹੈ ਜੀ। ਉਹਨਾਂ ਨੂੰ ਬਾਬਾ ਸਾਹਿਬ ਤੇ ਪੂਰਾ ਵਿਸ਼ਵਾਸ ਹੈ, ਸਾਹਿਬ ਕਾਂਸ਼ੀ ਰਾਮ ਤੇ ਵਿਸ਼ਵਾਸ ਹੈ। ਸਾਡੇ ਪ੍ਰਧਾਨ ਜੀ ਨੇਗੇ ਸਰਦਾਰ ਰੇਸ਼ਮ ਸਿੰਘ ਕਾਹਲੋਂ, ਕਾਂਸ਼ੀ ਰਾਮ ਜੀ ਨਾਲ ਕੰਮ ਕੀਤਾ ਹੈਗਾ, ਵਿਸ਼ਵਾਸ ਹੈ ਜੀ। ਪਰ ਸਾਡੇ ਕੋਲ ਓਨੇ ਸੋਮੇ ਨਹੀਂ ਹੈਗੇ ਜੀ ਵੀ ਅਸੀਂ ਆਪਣੀ ਗੱਲ ਜਿਹੜੀ ਹੈ ਉਹ ਪਿੰਡ ਪਿੰਡ ਤੱਕ ਪਹੁੰਚਾ ਸਕੀਏ ਜੀ। ਸਾਡੇ ਕੋਲ ਓਡੇ ਸਾਧਨ ਨਹੀਂ ਹੈਗੇ ਜੀ ਵੀ ਅਸੀਂ ਆਪਣੀ ਗੱਲਾਂ ਜਿਹੜੀਆਂ ਨੇ ਉਹ ਪੂਰੀਆਂ ਕਰ ਸਕੀਏ। ਸਾਡੇ ਕੋਲੋਂ ਜਿੰਨਾ ਹੁੰਦਾ ਜੀ ਅਸੀਂ ਆਪਣੀ ਡਫਲੀ ਵਜਾ ਰਹੇ ਹਾਂ ਹਨਾ, ਕਿਉਂਕਿ ਦੇਖੋ ਇਹ ਨਹੀਂ ਹੈਗਾ ਵੀ ਜੇ ਸਾਡੇ ਨਾਲ ਲੋਕ ਨਹੀਂ ਚੱਲਣਗੇ ਤਾਂ ਮਤਲਬ ਇਹ ਤਾਂ ਨਹੀਂ ਅਸੀਂ ਘਰੇ ਬੈਠ ਜਾਈਏ। ਜੋ ਸਾਨੂੰ ਹੁਕਮ ਹੈ ਬਾਬਾ ਸਾਹਿਬ ਦਾ, ਅਸੀਂ ਉਹਨਾਂ ਕੁ ਤਾਂ ਕਰ ਰਹੇ ਹਾਂ ਜੀ।
ਮੈਂ ਸਮਾਜ ਨਾਲ ਕਿਤੇ ਵੀ ਧੱਕਾ ਹੁੰਦਾ ਤੁਸੀਂ ਖੜੇ ਹੋ?
ਬਿਲਕੁਲ ਖੜੇ ਹਾਂ ਜੀ। ਦੇਖੋ ਪਲਾਟਾਂ ਦੀ ਜਦੋਂ ਚੰਨੀ ਸਾਹਿਬ ਦੀ ਸਰਕਾਰ ਸੀ ਤੇ ਇਹਨਾਂ ਨੇ ਪਲਾਟ ਦਿੱਤੇ ਗਰੀਬ ਸਮਾਜ ਨੂੰ, ਉਹਨਾਂ ਦਾ ਰੌਲਾ ਅਸੀਂ ਪਾਇਆ ਜੀ। ਵਿਆਜ ਤੇ ਪੈਸੇ ਫੜ ਕੇ ਜੀ 50,000 ਰੁਪਇਆ ਸਾਡੇ ਪ੍ਰਧਾਨ ਜੀ ਨੇ, ਕਾਹਲੋਂ ਸਾਹਿਬ ਨੇ, ਉਹ ਪਰਚੇ ਛਪਵਾਏ ਜੀ। ਜਿਨ੍ਹਾਂ ਨੂੰ ਪਲਾਟ ਜਿਹੜੇ ਮਿਲੇ ਉਹਨਾਂ ਦੇ ਰੌਲਾ ਪਾਉਣ ਨਾਲ ਮਿਲੇ ਜੀ।
ਦਿੱਲੀ ਦੇ ਵਿੱਚ ਵੀ ਰਵਿਦਾਸ ਸਮਾਜ ਲਈ ਜਦੋਂ ਗੱਲਬਾਤ ਚੱਲੀ, ਵੱਡੇ ਪੱਧਰ ਤੇ ਉੱਥੇ ਇਕੱਠ ਬਾਤ ਕੀਤਾ, ਚਾਹੇ ਪੈਸੇ ਫੜ ਕੇ ਕੀਤਾ ਪਰ ਕੀਤਾ ਉੱਥੇ।
ਬਿਲਕੁਲ ਕੀਤਾ ਜੀ।
ਫਾਈਨੈਂਸ਼ਲੀ ਉਦੋਂ ਵੀ ਪ੍ਰੋਬਲਮ ਸੀਗੀ।
ਫਾਈਨੈਂਸ਼ੀਅਲੀ ਤਾਂ ਤੁਹਾਨੂੰ ਪਤਾ ਹੀ ਹੈ ਜੀ ਸਾਡੇ ਸਮਾਜ ਕੋਲ ਕਿੰਨਾ ਕੁ ਹੋਇਆ। ਜਿਨ੍ਹਾਂ ਕੋਲ ਸਰਮਾਇਆ ਹੈਗਾ ਉਹ ਕੁਝ ਕਰਨਾ ਨਹੀਂ ਚਾਹੁੰਦੇ, ਠੀਕ ਹੈ ਜੀ। ਜਿਨ੍ਹਾਂ ਕੋਲ ਵਿਚਾਰਿਆਂ ਕੋਲ ਕੁਝ ਹੈ ਨਹੀਂ ਉਹਨਾਂ ਨੂੰ ਵਕਤ ਤੇ ਹਾਲਾਤ ਨਹੀਂ ਕਰਨ ਦਿੰਦੇ।
ਸ਼ੈਂਕੀ, ਤੁਹਾਨੂੰ ਇਹ ਨਹੀਂ ਲੱਗਦਾ ਹੈਗਾ ਵੀ ਜਿਹੜੇ ਲੋਕ ਕਿਸੇ ਵੀ ਧਰਮ ਜਾਂ ਜਾਤ ਚ ਹੋਣ ਜਾਂ ਕਿਸੇ ਸਮਾਜ ਚ ਹੋਣ, ਜਦੋਂ ਸੈੱਟ ਹੋ ਜਾਂਦੇ ਉਹ ਕਹਿੰਦੇ ਅਸੀਂ ਕੀ ਲੈਣਾ? ਜਦੋਂ ਕਿ ਜਲੰਧਰ ਦੀ ਗੱਲ ਕਰੀਏ ਆਪਾਂ, ਦੁਆਬੇ ਦੀ ਗੱਲ ਕਰੀਏ, ਉੱਥੇ ਐਸਸੀ ਸਮਾਜ ਹੈ ਜਿਹੜਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਨਾਂ ਨੇ ਤਰੱਕੀਆਂ ਕੀਤੀਆਂ ਹੋਈਆਂ ਨੇ, ਇੱਥੇ ਵੱਡੀਆਂ ਵੱਡੀਆਂ ਕੋਠੀਆਂ, ਕਾਰਾਂ, ਸਭ ਕੁਝ ਹੈਗਾ, ਵੱਡੇ ਬਿਜ਼ਨਸ ਨੇ। ਤੁਸੀਂ ਉਹਨਾਂ ਨਾਲ ਕਦੇ ਸੰਪਰਕ ਕੀਤਾ ਵੀ ਅਸੀਂ ਸਮਾਜ ਲਈ ਲੜ ਰਹੇ ਹਾਂ ਯਾਰ, ਸਾਨੂੰ ਕਿਤੇ ਨਾ ਕਿਤੇ ਤਾਂ ਸਪੋਰਟ ਕਰੋ?
ਦੇਖੋ ਮੋਹਨ ਜੀ, ਸਮਾਜ ਲਈ ਮੇਰੀ ਤਾਂ ਹਲੇ ਚਲੋ ਉਮਰ ਕੋਈ ਐਡੀ ਹੈ ਨਹੀਂ। ਸਾਡੇ ਪ੍ਰਧਾਨ ਜੀ ਨੇ ਰੇਸ਼ਮ ਜੀ, ਉਹਨਾਂ ਨੂੰ ਨਾ ਘੱਟੋ ਘੱਟ ਜੇ ਜ਼ਿਆਦਾ ਨਹੀਂ ਤਾਂ 20 ਸਾਲ ਹੋ ਗਏ ਸਮਾਜ ਨੂੰ ਲੜਦੇ ਨੂੰ, ਸੰਪਰਕ ਵੀ ਕਰਦੇ ਨੇ, ਸਾਰਾ ਕੁਝ ਕਰਦੇ ਨੇ। ਹੁਣ ਤੁਸੀਂ ਦੇਖੋ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, NRIs ਨੇ ਕਿੰਨਾ ਫੰਡ ਭੇਜਿਆ ਜੀ, ਅਸੀਂ ਗੱਲ ਕਰਦੇ ਹਾਂ ਬਾਬਾ ਸਾਹਿਬ ਦੀ, ਤੇ ਜਾਂ ਤਾਂ ਪਿੱਛੋਂ ਉਹਨਾਂ ਦੇ ਜਿਹੜੇ ਹੈਗੇ ਆ, ਉਹ ਪਿੱਛੋਂ ਉਹਨਾਂ ਨੂੰ ਕੁਝ ਲੱਗਣ ਲੱਗ ਜਾਂਦਾ ਵੀ ਜੇ ਅਸੀਂ ਮਦਦ ਕਰੀ ਤਾਂ ਕੋਈ ਸਾਡੇ ਪਿੱਛੇ ਨਾ ਪੈ ਜੇ ਜੀ। ਬੜੀਆਂ ਕਈ ਵਾਰ ਆਪਾਂ ਇਹ ਵੀ ਕਹਿ ਦਿੰਦੇ ਵੀ ਕਈ ਵਾਰ ਮਜਬੂਰੀਆਂ ਵੀ ਬਹੁਤ ਹੋ ਜਾਂਦੀਆਂ ਨੇ। ਦੇਖੋ, ਦੋ ਤਰ੍ਹਾਂ ਦੇ ਲੋਕ ਨੇ ਜੀ। ਇੱਕ ਤਾਂ ਉਹ ਲੋਕ ਨੇ ਜਿਨ੍ਹਾਂ ਕੋਲ ਸਾਰਾ ਕੁਝ ਬਣਿਆ ਹੋਇਆ, ਉਹ ਕਹਿੰਦੇ ਅਸੀਂ ਕੀ ਲੈਣਾ ਦੇਣਾ ਸਮਾਜ ਤੋਂ। ਇੱਕ ਉਹ ਲੋਕ ਨੇ ਜੀ ਜਿਨ੍ਹਾਂ ਨੂੰ ਸਮਾਜ ਪ੍ਰਤੀ ਦਰਦ ਹੈ, ਕਿਉਂਕਿ ਉਹਨਾਂ ਨੇ ਹੰਢਾਈਆਂ ਨੇ, ਉਹ ਵਿਚਾਰੇ ਜਿੰਨਾ ਕਰ ਸਕਦੇ ਨੇ ਉਹ ਕਰਦੇ ਨੇ। ਹੁਣ ਗੱਲ ਇੱਥੇ ਆ ਜਾਂਦੀ ਵੀ ਜਾਂ ਤਾਂ ਉਹ ਆਪਣੀ 500 ਰੁਪਏ ਦਿਹਾੜੀ ਤੇ ਜਾਣਗੇ ਜਾਂ ਸਾਡੇ ਕੋਲ ਉੱਥੇ ਆਉਣਗੇ ਜੀ। ਜੇ ਦਿਹਾੜੀ ਛੱਡਦੇ ਨੇ ਤਾਂ ਵੀ ਮਰਦੇ ਨੇ ਜੀ, ਹਨਾ? ਘਰੇ ਕਿੱਥੋਂ, ਪਰਿਵਾਰ ਕਿਵੇਂ ਚਲਾਉਣਾ ਜੀ, ਹੋਰ ਬਹੁਤ ਖਰਚੇ ਨੇ।
ਕਿੱਥੋਂ ਪਰਿਵਾਰ
ਸੋ ਇਸ ਕਰਕੇ ਵੀ ਮੈਂ ਤਾਂ ਸਮਾਜ ਨੂੰ ਇਹੀ ਬੇਨਤੀ ਕਰਦਾ ਵੀ ਮੇਰੇ ਸਮਾਜ ਉੱਠ ਹੈ। ਬਾਬਾ ਸਾਹਿਬ ਕਹਿੰਦੇ ਸੀਗੇ ਵੀ ਸੰਘਰਸ਼ ਕਰੋ ਹੈ, ਸਾਹਿਬ ਕਾਂਸ਼ੀ ਰਾਮ ਗਏ, ਸੰਘਰਸ਼ ਕਰੋ, ਤੁਸੀਂ ਉੱਠੋ ਤਾਂ ਸਹੀ, ਸੰਘਰਸ਼ ਤਾਂ ਕਰੋ। ਸੰਘਰਸ਼ ਕਰਾਂਗੇ ਤਾਂ ਕਿਤੇ ਨਾ ਕਿਤੇ ਤਾਂ ਪਹੁੰਚਾਂਗੇ।
ਸਿੰਘ ਕਿ ਕੱਲ ਬਾਬਾ ਸਾਹਿਬ ਦੇ ਪੋਤੇ ਉੱਥੇ ਆਏ ਪਾਰਟੀ ਦੀ ਅਨਾਉਂਸਮੈਂਟ ਕੀਤੀ, ਤੁਸੀਂ ਅੱਗੇ ਹੋ ਕੇ ਰਿਸੀਵ ਵੀ ਕਰਕੇ ਲਿਆਂਦਾ, ਬਾਈਕਾਂ ਤੇ ਮੋਟਰਸਾਈਕਲਾਂ ਤੇ ਗੱਡੀਆਂ ਤੇ ਇਕੱਠ ਵੀ ਵਧੀਆ ਸੀ ਹੁਣ ਉਸ ਤੋਂ ਬਾਅਦ ਲੱਗਦਾ ਕਿਤੇ ਸਮਾਜ ਦੀਆਂ ਥੋੜੀਆਂ ਬਹੁਤ ਅੱਖਾਂ ਖੁੱਲਣਗੀਆਂ?
ਜੀ, ਜੀ। ਦੇਖੋ, ਖੁੱਲਣੀਆਂ ਤਾਂ ਚਾਹੀਦੀਆਂ ਨੇ। ਦੇਖੋ, ਬਾਬਾ ਸਾਹਿਬ ਰਹਿਬਰ ਨੇ ਸਾਡੇ ਸਮਾਜ ਦੇ। ਜਿੱਥੇ ਬਾਬਾ ਸਾਹਿਬ ਦਾ ਨਾਮ ਆਂਦਾ ਹੈ ਉੱਥੇ ਨਾਲ ਦੀ ਨਾਲ ਹੱਥ ਜੁੜ ਜਾਂਦੇ ਨੇ ਤੇ ਸੀਸ ਝੁਕ ਜਾਂਦਾ ਹਨਾ ਵੀ ਸਾਡੇ ਰਹਿਬਰ ਨੇਗੇ। ਕੁਝ ਕੁ ਤਾਂ ਐਸੇ ਵੀ ਲੋਕ ਨੇ ਜੀ ਜਿਹੜੇ ਬਾਬਾ ਸਾਹਿਬ ਦੀ ਸਵੇਰੇ ਉੱਠ ਕੇ ਅਗਰਬੱਤੀ ਨਾਲ ਪੂਜਾ ਕਰਦੇ ਨੇ, ਜਿਨ੍ਹਾਂ ਨੇ ਉਹਨਾਂ ਨੂੰ ਕਿਤੇ ਪਹੁੰਚਣ ਜੋਗਾ ਕਰਤਾ, ਤਾਂ ਉਹਨਾਂ ਲਈ ਤਾਂ ਉਹ ਰੱਬ ਹੀ ਨੇ। ਕੱਲ ਉਹਨਾਂ ਦਾ ਪੋਤਾ ਆਏ ਜੀ, ਆਏ ਨੇ ਆਪਣਾ ਜਸਵੰਤ ਰਾਓ ਅੰਬੇਦਕਰ ਜੀ, ਤਾਂ ਮੈਂ ਜਦੋਂ ਉਹਨਾਂ ਵੱਲ ਦੇਖਿਆ ਤੇ ਇੱਕ ਮਿੰਟ ਲਈ ਮੈਨੂੰ ਐਂ ਲੱਗਿਆ ਵੀ ਬਾਬਾ ਸਾਹਿਬ ਆਪ ਆ ਗਏ। ਉਹ ਲੋਕ ਜਿਹੜਾ ਉੱਥੇ ਸਾਡਾ ਜਿਹੜਾ ਇਕੱਠ ਸੀਗਾ ਤੇ ਇੰਨੇ ਕੁ ਇਮੋਸ਼ਨਲ ਹੋ ਗਏ ਉਹਨਾਂ ਨੂੰ ਦੇਖ ਕੇ। ਮੈਂ ਦੇਖੋ ਜੀ, ਮੈਂ ਕਦੇ ਜ਼ਿੰਦਗੀ 'ਚ ਸੋਚ ਨਹੀਂ ਸਕਦਾ ਸੀ ਵੀ ਅਸੀਂ ਦਰਸ਼ਨ ਕਰਾਂਗੇ। ਅਸੀਂ ਵੀ ਕੱਲ ਦਰਸ਼ਨ ਕਰ ਲਏ ਜੀ ਉਹਨਾਂ ਦੇ। ਆਏ ਨੇ, ਸਮਾਜ ਨੂੰ ਚਾਹੀਦਾ ਹੈ ਵੀ ਆਏ ਨੇ, ਇੰਨੀ ਦੂਰੋਂ ਚੱਲ ਕੇ ਆਏ ਨੇ, ਬੰਬੇ ਤੋਂ ਚੱਲ ਕੇ ਆਏ ਨੇ, ਤੁਹਾਡੇ ਲਈ ਚੱਲ ਕੇ ਆਏ ਨੇ, ਤੇ ਤੁਸੀਂ ਵੀ ਕਮ ਸੇ ਕਮ ਉਹਨਾਂ ਦਾ ਸਾਥ ਤਾਂ ਦਿਓ ਨਾ ਜੀ।
ਬਹੁਤ ਵੱਡੀ ਸ਼ਖਸੀਅਤ ਕੱਲ ਤੁਹਾਡੇ ਵਿੱਚ ਪਹੁੰਚੀ, ਪੰਜਾਬ ਦੇ ਵਿੱਚ ਪਹੁੰਚੀ, ਸਾਡੇ ਲੋਕਾਂ 'ਚ ਪਹੁੰਚੀ, ਜਿਹੜੇ ਮੈਂ ਇਹ ਕਹਿੰਦਾ ਵੀ ਇੱਕ ਧਰਮ ਦੇ ਨਹੀਂ ਹੈਗੇ, ਉਹ ਸਾਰਿਆਂ ਲਈ ਨੇ, ਜਿਨ੍ਹਾਂ ਨੇ ਐਡਾ ਬੜਾ ਸੰਵਿਧਾਨ ਰਚਿਆ, ਉਹਨਾਂ ਦੇ ਪੋਤਾ ਆਏ ਸੀ। ਕੱਲਾ ਇੱਕ ਸਮਾਜ ਕੀ, ਉਹਨਾਂ ਦਾ ਸਵਾਗਤ ਤਾਂ ਸਾਰਿਆਂ ਨੂੰ ਕਰਨਾ ਚਾਹੀਦਾ ਸੀ, ਸਰਕਾਰੀ ਨੁਮਾਇੰਦਿਆਂ ਨੂੰ ਵੀ ਕਰਨਾ ਚਾਹੀਦਾ ਸੀ, ਐਮਐਲਏ ਨੂੰ ਕਰਨਾ ਚਾਹੀਦਾ ਸੀ, ਸਾਡੀ ਸਰਕਾਰ ਨੂੰ ਕਰਨਾ ਚਾਹੀਦਾ ਸੀ। ਪਰ ਕਿੱਥੇ ਜਾ ਰਹੇ ਆਪਾਂ, ਕਿਹੜੇ ਚੱਕਰਾਂ 'ਚ ਪਏ ਹੋਏ ਅਸੀਂ? ਫਿਰ ਮਤਲਬ ਇਹ ਸੋਚ ਲਿਆ ਵੀ ਉਹ ਇੱਕ ਐਸੀ ਸਮਾਜ ਦੇ ਨੇ, ਉਹਨਾਂ ਨੂੰ ਕਿਸੇ ਨੇ ਰਿਸੀਵ ਹੀ ਨਹੀਂ ਕਰਨੀ। ਯਾਰ, ਸਰਕਾਰ ਵੱਲੋਂ ਕੋਈ ਗਿਆ?
ਬਾਬਾ ਸਾਹਿਬ ਕੱਲੇ ਐਸੀ ਸਮਾਜ ਦੇ ਨਹੀਂ ਹੈਗੇ, ਬਾਬਾ ਸਾਹਿਬ ਹਰ ਸਮਾਜ ਦੇ ਨੇ। ਉਹ ਸ਼ੂਦਰਾਂ ਦੇ ਵੀ ਨੇ ਤੇ ਉਹ ਸਾਰਿਆਂ ਦੇ ਨੇ ਜੀ। ਉਹ ਤੁਸੀਂ ਜੇ ਕੋਈ ਬਾਣੀਏ ਦੇ ਵੀ ਨੇ ਤੇ ਆਪਣਾ ਪੰਡਤਾਂ ਦੇ ਵੀ ਨੇ, ਸਾਰਿਆਂ ਦੇ ਨੇ। ਉਹ ਕਿਵੇਂ ਨੇ ਜੀ?
ਜਿਹੜਾ ਸੰਵਿਧਾਨ ਲਿਖਿਆ ਉਹ ਇੱਕ ਬੰਦੇ ਲਈ ਨਹੀਂ, ਉਹ ਤਾਂ ਸਾਰਿਆਂ ਲਈ ਹੈ।
ਉਹ ਕਿਵੇਂ ਨੇ ਜੀ? ਸੰਵਿਧਾਨ ਜਿਹੜਾ ਬਾਬਾ ਸਾਹਿਬ ਨੇ ਲਿਖਿਆ, ਉਹਦੇ ਚ ਉਹਨਾਂ ਨੇ ਇਕੁਐਲਿਟੀ ਦੀ ਗੱਲ ਕਰੀ, ਕੱਲੇ ਸ਼ੂਦਰਾਂ ਲਈ ਨਹੀਂ ਕੀਤੀ। ਜੋ ਕੱਲੇ ਸ਼ੂਦਰਾਂ ਦੇ ਹੁੰਦੇ ਤਾਂ ਸ਼ੂਦਰਾਂ ਲਈ ਇਕੁਐਲਿਟੀ ਦੀ ਗੱਲ ਕਰਦੇ। ਉਹਨਾਂ ਨੇ ਲੇਡੀਜ਼ ਲਈ ਵੀ ਇਕੁਐਲਿਟੀ ਦੀ ਗੱਲ ਕੀਤੀ। ਜਿਹੜੀਆਂ ਬੀਬੀਆਂ ਅੱਜ ਲੱਖ ਲੱਖ ਰੁਪਏ ਸੈਲਰੀ ਲੈਂਦੀਆਂ ਨੇ, ਕਿਸੇ ਵੀ ਧਰਮ ਦੀਆਂ ਨੇ, ਕਿਸੇ ਵੀ ਜਾਤ ਦੀਆਂ ਨੇ, ਉਹ ਸਾਰੀਆਂ ਬੀਬੀਆਂ ਵੀ ਬਾਬਾ ਸਾਹਿਬ ਦੀਆਂ ਬੇਟੀਆਂ ਨੇ, ਕਿਉਂਕਿ ਬਾਬਾ ਸਾਹਿਬ ਨੇ ਅਧਿਕਾਰ ਦਿੱਤਾ ਉਹਨਾਂ ਨੂੰ ਵੀ ਤੁਸੀਂ ਪੜ੍ਹੋ, ਲਿਖੋ ਤੇ ਨੌਕਰੀ ਕਰੋ। ਜਿਹੜੀਆਂ ਅੱਜ ਬੀਬੀਆਂ ਕੋਠੀਆਂ ਦੇ ਵਿੱਚ ਬੈਠੀਆਂ ਨੇ, ਜਿਨ੍ਹਾਂ ਨੇ ਆਪਣੇ ਨਾਂ ਤੇ ਲਿੱਤੇ ਹੋਏ ਨੇ, ਉਹ ਵੀ ਬਾਬਾ ਸਾਹਿਬ ਨੇ ਅਧਿਕਾਰ ਦਵਾਇਆ ਵੀ ਬੱਚਿਓ, ਇਹ ਵੀ ਤੁਹਾਡਾ ਹੈ। ਤਾਂ ਮੈਨੂੰ ਨਹੀਂ ਲੱਗਦਾ ਜੀ ਵੀ ਬਾਬਾ ਸਾਹਿਬ ਇਕੱਲੇ ਜਿਹੜੇ ਹੈਗੇ ਆ ਉਹ ਐਸਸੀ ਬੀਸੀ ਸਮਾਜ ਦੇ ਹੀ ਨੇ, ਬਾਬਾ ਸਾਹਿਬ ਸਾਰਿਆਂ ਦੇ ਨੇ।
ਜੀ ਸ਼ੈਂਕੀ, ਬਿਲਕੁਲ ਤੁਹਾਡੀ, ਮੈਂ ਤਾਂ ਇਹੀ ਗੱਲ ਕਰਦਾ, ਬਾਬਾ ਸਾਹਿਬ ਸਾਰਿਆਂ ਦੇ ਨੇ। ਇੱਕ ਐਡੀ ਵੱਡੀ ਹਸਤੀ, ਉਹਨਾਂ ਦਾ ਪੋਤਾ ਉੱਥੇ ਆਇਆ ਤਾਂ ਸਰਕਾਰ ਦੇ ਕਿਤੇ ਨਾ ਕਿਤੇ ਧਿਆਨ ਚ ਆਉਣਾ ਚਾਹੀਦਾ ਸੀ, ਜਦੋਂ ਕਿ ਇੰਟੈਲੀਜੈਂਸੀ ਉੱਥੇ ਬੈਠੀ ਆ, ਸਭ ਕੁ ਪਤਾ ਵੀ ਉਹ ਆ ਰਹੇ ਨੇ। ਸਰਕਾਰ ਘੱਟੋ ਘੱਟ ਉਹਨਾਂ ਦਾ ਸਨਮਾਨ ਕਰਦੀ, ਲੋਕ ਸਾਰੇ ਅੱਗੇ ਹੋ ਕੇ ਸਨਮਾਨ ਕਰਦੇ। ਹੁਣ ਕੀ ਸਟ੍ਰੈਟਜੀ ਕੀ ਹੈ ਅੱਗੇ? ਇਹ ਰਿਜਰਵੇਸ਼ਨ ਚੋਰ ਫੜੋ ਮੋਰਚਾ ਲੱਗਿਆ ਹੋਇਆ, ਮਤਲਬ ਕਿਤੇ ਨਾ ਕਿਤੇ ਸਰਕਾਰ ਨੇ ਤਾਂ ਹਾਲੇ ਕੋਈ ਪਹਿਲ ਕਦਮੀ ਦਿਖਾਈ ਨਹੀਂ। ਤੁਸੀਂ ਲਿਸਟ ਵੀ ਜਾਰੀ ਕਰ ਚੁੱਕੇ ਹੋ ਅੱਗੇ ਵੀ ਆਹ ਲੋਕ ਨੇ ਉਹ। ਹੁਣ ਸਟ੍ਰੈਟਜੀ ਕੀ ਹੈ ਅੱਗੇ?
ਸਟ੍ਰੈਟਜੀ ਦੇਖੋ ਜੀ, ਅਸੀਂ ਦੁਬਾਰਾ ਜਿਹੜੀ ਹੁਣ ਅੱਜ ਸਾਡੀ ਅੱਜ ਵੀ ਮੀਟਿੰਗ ਹੋਈ ਹੈ ਤੇ ਅਸੀਂ ਸੀਐਮ ਸਾਹਿਬ ਨੂੰ ਰੋਜ਼ ਇੱਕ ਹੁਣ ਚਿੱਠੀ ਲਿਖਿਆ ਕਰਾਂਗੇ ਵੀ ਜਿਹੜਾ ਅਸੀਂ ਇੱਥੇ ਬੈਠੇ ਆ, 46 ਦਿਨ ਹੋ ਗਏ ਸਾਨੂੰ, ਅਸੀਂ ਰੋਜ਼ ਇੱਕ ਚਿੱਠੀ ਉਹਨਾਂ ਨੂੰ ਲਿਖਣੀ ਸ਼ੁਰੂ ਕਰਾਂਗੇ ਵੀ ਸੀਐਮ ਸਾਹਿਬ, ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਜੋ ਸਾਡਾ ਮੁੱਦਾ ਹੈ ਉਹਦੇ ਵੱਲ ਮਾੜੀ ਜੀ ਨਜ਼ਰ ਤਾਂ ਮਾਰੋ ਤੁਸੀਂ, ਉਹਦੇ ਵੱਲ ਤੁਸੀਂ ਨਜ਼ਰ ਤਾਂ ਮਾਰੋ। ਸਰਕਾਰ ਤੇ ਵੀ ਵਿੱਤੀ ਬੋਝ ਪੈਂਦਾ। ਹੁਣ ਇੱਕ ਬੰਦਾ ਹੈ, ਉਹ ਨੌਕਰੀ ਕਰ ਰਿਹਾ ਜੀ, ਉਹਨੂੰ 15 ਸਾਲ ਹੋ ਗਏ ਨੌਕਰੀ ਕਰਦੇ ਨੂੰ, ਕਰੋੜਾਂ ਰੁਪਏ ਸਰਕਾਰ ਤੋਂ ਲੈ ਗਿਆ, ਉਹਨੇ ਰਿਟਾਇਰ ਹੋ ਜਾਣਾ, ਉਹਨੇ ਪੈਨਸ਼ਨ ਲੈਣੀ, ਕਰੋੜਾਂ ਰੁਪਏ ਫੇਰ ਲੈ ਜਾਣਾ।
ਕਰੋੜਾਂ ਰੁਪਏ ਲੈ
ਤੇ ਅਸੀਂ ਸਰਕਾਰ ਕੋਲ ਇਹੀ ਬੇਨਤੀ ਕਰਦੇ ਹਾਂ ਵੀ ਸਰਕਾਰ ਜੀ, ਤੁਸੀਂ ਨਜ਼ਰ ਮਾਰੋ। ਹੁਣ ਤੁਸੀਂ ਗੱਲ ਕੀਤੀ ਕੱਲ ਬਾਬਾ ਸਾਹਿਬ ਦੇ ਜਿਵੇਂ ਪੋਤਾ ਜੀ ਆਏ, ਤਾਂ ਮੈਨੂੰ ਖੁਦ ਨੂੰ ਇਹ ਸੀ ਵੀ ਸਰਕਾਰ ਕੋਲ ਤਾਂ ਦੇਖੋ ਸਾਰੀ ਖਬਰ ਜਾਂਦੀ ਹੈ, ਆਪਾਂ ਨੂੰ ਪਤਾ ਸੀ ਵੀ ਕਿਹਨੇ ਆਣਾ ਕਿਹਨੇ ਨਹੀਂ ਆਣਾ, ਸਭ ਪਤਾ ਹੈ ਜੀ, ਹਨਾ।
ਸਭ ਜਾਂਦੀ ਹੈ,
ਪਰ ਮੈਨੂੰ ਪਰਸਨਲੀ ਇਹ ਜ਼ਰੂਰ ਸੀਗਾ ਜੀ ਵੀ ਬਾਬਾ ਸਾਹਿਬ ਦਾ ਪੋਤਾ ਜੀ ਆ ਰਹੇ ਨੇ, ਜਿਹੜੇ ਅਫਸਰਾਂ ਨੇ ਰਿਜ਼ਰਵੇਸ਼ਨ ਜਿਹੜੀ ਹੈਗੀ ਆ ਉਹਨੂੰ ਵਰਤ ਕੇ ਅੱਜ ਕਿਸੇ ਮੁਕਾਮ ਤੇ ਪਹੁੰਚੇ ਨੇ, ਹੋਰ ਕੋਈ ਆਵੇ ਨਾ ਆਵੇ ਉਹ ਜ਼ਰੂਰ ਆਉਣਗੇ ਉਹਨਾਂ ਨੂੰ ਨਮਨ ਕਰਨ। ਪਰ ਬੜੇ ਦੁੱਖ ਦੀ ਗੱਲ ਹੈ ਜੀ, ਉੱਥੇ ਕੋਈ ਵੀ ਅਫਸਰ ਨਹੀਂ ਪਹੁੰਚਿਆ ਜੀ। ਸਾਡਾ ਸਮਾਜ ਸੀ ਜਿਹੜਾ ਉਹ ਖੜਾ ਸੀ ਜੀ, ਉਹ ਇਮੋਸ਼ਨਲ ਹੋ ਹੀ ਗਿਆ ਜੀ ਦੇਖ ਕੇ, ਅਸੀਂ ਵੀ ਹੋਈ ਗਏ। ਪਰ ਜਿਹੜਾ ਮੈਨੂੰ ਮੇਰੀ ਉਮੀਦ ਸੀ ਨਾ ਵੀ ਕਿਤੇ ਨਾ ਕਿਤੇ, ਮੈਂ ਨਹੀਂ ਕਹਿੰਦਾ ਵੀ ਜ਼ਿਆਦਾ ਲੋਕ ਆਉਂਦੇ, ਕੋਈ 2-4 ਅਫਸਰ ਜਿਹੜੇ ਆਲੇ ਦੁਆਲੇ ਦੇ ਸੀ ਉਹਨਾਂ ਨੂੰ ਪਤਾ ਲੱਗਦਾ ਵੀ ਐਡੀ ਵੱਡੀ ਸ਼ਖਸੀਅਤ ਆ ਰਹੀ ਹੈ, ਤਾਂ ਉਹਨਾਂ ਨੂੰ ਆਉਣਾ ਚਾਹੀਦਾ ਸੀ।
ਸ਼ੈਂਕੀ, ਮੈਂ ਲਾਸਟ 'ਚ ਗੱਲ ਕਰਨੀ ਚਾਹੁੰਦਾ, ਜਦੋਂ ਵੀ ਕੋਈ ਗਲਤ ਕੰਮ ਕਰਦਾ ਉਹ ਆਮ ਜਨਤਾ ਦਾ ਇੱਕ ਫਰਜ਼ ਬਣਦਾ ਉਹਨੂੰ ਐਕਸਪੋਜ਼ ਕਰਨਾ, ਲਿਆਉਣਾ, ਪਰ ਉਸ ਤੋਂ ਪਹਿਲਾਂ ਸਰਕਾਰਾਂ ਦਾ, ਐਡਮਿਨਿਸਟ੍ਰੇਸ਼ਨ ਦਾ ਫਰਜ਼ ਹੈ ਵੀ ਜਿਹਨੇ ਕੋਈ ਗਲਤੀ ਕੀਤੀ ਹੈ, ਵੱਡੇ ਪੱਧਰ ਤੇ ਗਲਤੀ ਕੀਤੀ ਹੈ, ਸਾਡੀਆਂ ਕੋਰਟ ਨੇ, ਸਾਡੀ police ਹੈ, ਸਾਡੀ ਸਰਕਾਰ ਹੈ, ਉਹਦਾ ਅਧਿਕਾਰ ਖੇਤਰ ਥੱਲੇ ਆਉਂਦਾ ਵੀ ਉਹਨਾਂ ਤੇ ਪਰਚਾ ਕਰਨ, ਉਹਨਾਂ ਨੂੰ ਫੜਨਾ। ਇੱਕ ਪਾਸੇ ਤੁਸੀਂ ਸਾਰਾ ਕੁਝ ਉਜਾਗਰ ਵੀ ਕਰਤਾ, ਸਭ ਕੁਝ ਕਰਤਾ, ਇੱਕ ਆਮ ਨਾਗਰਿਕ ਹੋਣ ਦੇ ਨਾਤੇ ਤੁਸੀਂ ਸਾਰਾ ਕੁਝ ਕਰਤਾ, ਐਕਸਪੋਜ਼ ਵੀ ਕਰਤੇ, ਤੇ ਫਿਰ ਵੀ ਜੇ ਸਰਕਾਰ ਕੰਮ ਨਾ ਕਰੇ, ਫੜੇ ਨਾ, ਤਾਂ ਫਿਰ ਕਿੱਧਰ ਜਾਵਾਂਗੇ?
ਦੇਖੋ, ਅਸੀਂ ਜਿੰਨੇ ਕੁ ਜੋਗੇ ਹੈਗੇ ਆ ਜੀ, ਅਗਰ ਸਰਕਾਰ ਨਹੀਂ ਕੁਝ ਕਰੂਗੀ ਤਾਂ ਅਸੀਂ ਕੋਰਟ ਵੱਲ ਨੂੰ ਜਾਵਾਂਗੇ। ਹੁਣ ਉਹਦੇ ਚ ਕੀ ਹੈ ਜੀ, ਹਰ ਚੀਜ਼ ਦੀਆਂ ਲਿਮਿਟੇਸ਼ਨਸ ਨੇ ਜੀ। ਹੁਣ ਇਹਦੇ 'ਚ PLA ਨਹੀਂ ਪੈ ਸਕਦੀ ਜੀ, ਕਿਉਂਕਿ ਸਾਡਾ ਕੀ ਇੰਟਰਸਟ ਹੈ ਜੀ ਉਹਦੇ 'ਚ? ਦੇਖੋ, ਕਰਨਾ ਤਾਂ ਆਫਟਰ ਆਲ ਜ਼ਿਆਦਾ ਸਰਕਾਰ ਨੂੰ ਪਊਗਾ ਜੀ, ਜਾਂ ਫਿਰ ਅਸੀਂ ਜਿਹੜਾ ਸਾਡਾ ਬਾਬਾ ਸਾਹਿਬ ਨੇ ਸਾਨੂੰ ਜਿੰਨੀ ਕੁ ਤਾਕਤ ਦਿੱਤੀ ਹੈ, ਸਾਡਾ ਇੱਕ ਕਮਿਸ਼ਨ SC commission ਬਣਾਇਆ ਹੈ, ਹਨਾ, ਜਾਂ ਤਾਂ ਅਸੀਂ ਉੱਥੇ ਤੱਕ ਅਪਰੋਚ ਕਰਾਂਗੇ, ਉਹਨਾਂ ਨੂੰ ਬੇਨਤੀ ਕਰਾਂਗੇ ਵੀ ਤੁਸੀਂ ਇਹਨੂੰ ਅੱਗੇ ਪ੍ਰੋਸੀਡ ਕਰੋ, ਕਿਉਂਕਿ ਅਸੀਂ ਡਾਇਰੈਕਟਲੀ ਜਿਹੜਾ ਹੈਗਾ ਕੋਰਟ ਦੇ ਵਿੱਚ ਇਹਨੂੰ ਨਹੀਂ ਲੈ ਕੇ ਜਾ ਸਕਦੇ ਜੀ।
ਚਲੋ, ਆਪਣੇ ਹੱਕਾਂ ਦੀ ਰਾਖੀ ਲਈ SC commission ਬਣਿਆ ਹੋਇਆ, ਉੱਥੇ ਜਾਣਾ ਵੀ ਬਣਦਾ ਜੇ ਸਰਕਾਰ ਕੋਈ ਹੱਥ ਪੱਲਾ ਨਹੀਂ ਫੜਾਉਂਦੀ। ਤੇ ਇਦਾਂ ਨਹੀਂ ਲੱਗਦਾ ਸ਼ੈਂਕੀ ਵੀ ਜਿੱਦਾਂ ਹੁਣ ਉੱਥੇ ਮੋਰਚਾ ਲੱਗਿਆ ਹੋਇਆ, ਕੁਛ ਨਾ ਕੁਛ ਤੁਸੀਂ ਕੋਈ ਰਿਕੁਐਸਟ ਕਰਨੀ ਚਾਹੁੰਦੇ ਹੋ? ਕਿਉਂਕਿ ਉੱਥੇ ਮੈਨੂੰ ਲੱਗਦਾ ਹਰ ਜਦੋਂ ਵੀ ਤੁਸੀਂ ਕੋਈ ਪ੍ਰੋਟੈਸਟ ਕੀਤਾ ਉੱਥੇ ਫਾਈਨੈਂਸ਼ੀਅਲੀ ਕ੍ਰਾਈਸਿਸ ਆਏ ਨੇ, ਮੈਂ ਪੈਸੇ ਦੀ ਲੋੜ ਪਈ ਹੈ, ਤੇ ਹੁਣ ਵੀ ਉੱਥੇ ਮੈਨੂੰ ਲੱਗਦਾ ਕਿਰਾਏ ਤੇ ਟੈਂਟ, ਕਿਸੇ ਨਾ ਕਿਸੇ ਤਰ੍ਹਾਂ ਦੁੱਧ ਐਰਾ ਵਗੈਰਾ ਸਭ ਮੁੱਲ ਹੀ ਆਉਂਦਾ ਜਾਂ ਕਿਤੇ ਨਾ ਕਿਤੋਂ ਆਲੇ ਦੁਆਲਿਓਂ ਆ ਰਿਹਾ ਸਾਰਾ ਕੁਝ?
ਦੇਖੋ, ਗੱਲ ਇਸ ਤਰ੍ਹਾਂ ਜੀ, ਜਿੰਨੇ ਕੁ ਸਾਥੀ ਜਿਹੜੇ ਕਿ ਜੁੜੇ ਹੋਏ ਨੇ ਜੀ, ਉਹ ਜਿੰਨੀ ਕੁ ਉਹਨਾਂ ਕੋਲੋਂ ਹੋ ਸਕਦੀ ਉਨੀ ਕੁ ਮਦਦ ਕਰਦੇ ਨੇ ਜੀ। ਠੀਕ ਹੈ ਜੀ। ਤੇ ਬਾਕੀ ਜਿਹੜਾ ਹੈਗਾ ਜੀ, ਮੰਨ ਕੇ ਚੱਲੋ ਜੀ ਤੁਸੀਂ 1000 ਤੋਂ 1500 ਰੁਪਇਆ ਰੋਜ਼ ਦਾ ਖਰਚਾ ਹੈ, 5-700 ਦਾ ਤਾਂ ਦੁੱਧ ਹੀ ਆ ਜਾਂਦਾ ਜੀ। ਫਿਰ ਰੋਟੀ ਵੀ ਬਣਦੀ ਹੈ ਜੀ ਉੱਥੇ ਜਿਹੜਾ ਆ ਗਿਆ, ਆਏ ਗਏ ਦੇ ਹੋਰ ਬੜੇ ਖਰਚੇ ਨੇ ਜੀ। ਜਦੋਂ ਆਪਾਂ ਬਾਹਰ ਆ ਰਹੇ ਹਾਂ, ਟੈਂਟ ਦਾ ਤੁਸੀਂ ਲਾ ਲਓ ਜੀ, ਆ ਹੁਣ ਅਸੀਂ ਟੈਂਟ ਦੇ ਉੱਤੇ ਕੋਈ 45,000 ਰੁਪਏ ਦਾ ਵਾਟਰਪ੍ਰੂਫ ਟੈਂਟ ਬਣਵਾਇਆ ਸੀ। ਵਾਟਰਪ੍ਰੂਫ ਤਾਂ ਸੀ ਜੀ, ਪਰ ਉਹ ਔਲਾ ਪ੍ਰੂਫ ਨਹੀਂ ਸੀ, ਗੜਾ ਪ੍ਰੂਫ ਨਹੀਂ ਸੀਗਾ। ਉਹ ਭਾਰ ਹੋਣ ਕਰਕੇ ਉਹ ਫਟ ਗਿਆ ਜੀ, ਨੁਕਸਾਨਿਆ ਗਿਆ ਜੀ, ਉਹਦਾ ਇੰਨਾ ਨੁਕਸਾਨ ਹੋ ਗਿਆ।
ਨੁਕਸਾਨਿਆ ਗਿਆ ਉਹ ਵੀ।
ਤੇ ਹੁਣ ਅਸੀਂ ਦੁਬਾਰਾ ਜਿਹੜਾ ਹੈਗਾ ਉਹਨੂੰ ਦੁਬਾਰਾ ਖੜਾ ਕਰਨਾ, ਉਹਦੇ ਲਈ ਵੀ ਅਸੀਂ ਜਿਹੜਾ ਲੋਕਾਂ ਕੋਲੋਂ ਚੰਦਾ ਇਕੱਠਾ ਕਰਦੇ ਹਾਂ ਜੀ। ਜਿਵੇਂ ਕੱਲ ਸਾਡੇ ਸਾਥੀਆਂ ਨੇ 10-10 20-20 ਰੁਪਏ ਸਾਨੂੰ ਜਿਹੜੇ ਜਿੰਨੇ ਜੋਗੇ ਸੀਗੇ ਉਹਨੇ ਉਹ ਉਹਨਾਂ ਨੇ ਕੀਤੇ ਨੇ ਜੀ।
ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਸ਼ੁਕਰੀਆ।
ਜੈ ਭੀਮ, ਜੈ ਭਾਰਤ।
ਦੇਖੋ, ਗੱਲਬਾਤ ਕੀਤੀ ਹੈ ਸ਼ੈਂਕੀ ਨੇ ਵੀ ਉੱਥੇ 1000 1500 ਦਾ ਖਰਚਾ ਹੈ, ਉਹਨੂੰ ਵੀ ਕਿਸ ਤਰ੍ਹਾਂ ਮਤਲਬ ਇਕੱਠਾ ਕੀਤਾ ਜਾਂਦਾ ਹੈ। ਯਾਰ ਐਡਾ ਵੱਡਾ ਮੋਰਚਾ, ਐਦਾਂ ਦੇ ਲੋਕ ਜਿਨ੍ਹਾਂ ਨੇ ਵੱਡਾ ਫਾਇਦਾ ਚੁੱਕਿਆ, ਜ਼ਿੰਦਗੀ ਭਰ ਰੋਟੀਆਂ ਕਮਾ ਲੀਆਂ, ਉਹਨਾਂ ਦੇ ਖਿਲਾਫ ਸਰਕਾਰ ਦੇ ਮੂਹਰੇ ਡਟੇ ਖੜੇ ਨੇ 48 ਦਿਨਾਂ ਤੋਂ। ਇੱਕ ਪਾਸੇ ਵੱਡੇ ਵੱਡੇ ਮੋਰਚੇ ਲੱਗਦੇ ਨੇ ਜਿੱਥੇ ਕਰੋੜਾਂ ਰੁਪਏ ਰੋਜ਼ਾਨਾ ਦਾ ਖਰਚਾ ਸੀ, ਉਹ ਵੀ ਸਾਡੇ ਲੋਕਾਂ ਨੇ ਸਹਿਯੋਗ ਦਿੱਤਾ। ਤੇ ਮੈਂ ਤਾਂ ਇਹੀ ਬੇਨਤੀ ਕਰਦਾ, ਜਦੋਂ ਇਹ ਕੋਈ ਮੇਰਾ ਨਿੱਜੀ ਮਸਲਾ ਨਹੀਂ ਹੈ, ਇਹਨਾਂ ਦਾ ਨਿੱਜੀ ਮਸਲਾ ਨਹੀਂ ਹੈ, ਜਿਹੜਾ ਉੱਥੇ ਨਰੇਗਾ ਫਰੰਟ ਬੈਠਿਆ ਡਟਿਆ ਤੇ ਹੋਰ ਸਾਰੇ ਫਰੰਟ ਬੈਠੇ ਨੇ, ਉਹਨਾਂ ਦਾ ਕੋਈ ਨਿੱਜੀ ਮਸਲਾ ਨਹੀਂ ਹੈ। ਇਹ ਜਿਹੜੀ ਰਿਜਰਵੇਸ਼ਨ ਚੋਰ ਫੜੋ ਮੁਹਿੰਮ ਚੱਲੀ ਹੈ, ਇਹ ਸਾਰਿਆਂ ਲਈ ਹੈ। ਕਿਸੇ ਨਾ ਕਿਸੇ ਦਾ ਹੱਕ ਮਾਰ ਕੇ ਉਹ ਲੋਕ ਆਪਣੀਆਂ ਜ਼ਿੰਦਗੀਆਂ ਬਣਾ ਗਏ, ਸਰਕਾਰ ਦੇ ਖਜ਼ਾਨੇ ਤੇ ਵੀ ਡਾਕਾ ਮਾਰਿਆ। ਤੇ ਅੱਜ ਜੇ ਉਹ ਲੋਕਾਂ ਦੀ ਆਪਾਂ ਮਦਦ ਨਹੀਂ ਕਰਾਂਗੇ ਤਾਂ ਕੌਣ ਕਰੂਗਾ? ਮੀਡੀਆ ਨੂੰ ਵੱਧ ਚੜ ਕੇ ਉਹਨੂੰ ਹਾਈਲਾਈਟ ਕਰਨਾ ਚਾਹੀਦਾ, ਮੁੱਦੇ ਨੂੰ ਇਹਨਾਂ ਦੇ ਨਾਲ ਚੱਲਣਾ ਚਾਹੀਦਾ। ਇਸੇ ਤਰ੍ਹਾਂ ਉਹ ਲੋਕ ਜਿਹੜੇ ਕਹਿੰਦੇ ਨੇ ਅਸੀਂ ਸਮਾਜ ਸੇਵਾ ਕਰਦੇ ਹਾਂ, ਅਸੀਂ ਦਸਵਾਂ ਦਸੌਂਧ ਕੱਢਦੇ ਹਾਂ, ਉਹ ਸਾਰਿਆਂ ਨੂੰ ਵੀ ਮਦਦ ਕਰਨੀ ਚਾਹੀਦੀ ਹੈ ਤਾਂ ਜੋ ਉਹ ਮੋਰਚਾ ਸਕਸੈਸਫੁਲ ਹੋਵੇ, ਜਿਹੜੇ ਲੋਕਾਂ ਨੇ crime ਕੀਤਾ ਉਹਨਾਂ ਨੂੰ ਸਜ਼ਾ ਮਿਲ ਸਕੇ।